ਖੋਹਾਂ ਇੰਨੀਆਂ ਜ਼ਿਆਦਾ ਵੱਧ ਰਹੀਆਂ ਨੇ ਸਮਾਜ ਦੇ ਵਿੱਚ, ਤੁਸੀਂ ਇਹਨੂੰ ਵੱਡਾ ਕਾਰਨ ਕੀ ਸਮਝਦੇ ਹੋ?
ਹੂੰ ਹਾਂ, ਬਹੁਤ ਅੱਛਾ ਟੌਪਿਕ ਅੱਜ ਦਾ।
ਜੀ।
ਅਮ ਬਾਕੀ ਮੁੱਦਾ ਹੈ ਇਹਦੇ ਬਾਰੇ ਜਿੰਨੇ ਵੀ ਤੁਹਾਡੇ ਕੋਲੇ, ਵੈਸੇ ਜਿਵੇਂ ਹੁਣ ਇਲੈਕਸ਼ਨ ਆ ਰਹੇ ਨੇ, ਲੀਡਰ ਵੋਟਾਂ ਮੰਗਣ ਆਉਣਗੇ, ਉਹਨਾਂ ਨਾਲ ਗੱਲ ਹੋਣੀ ਚਾਹੀਦੀ ਹੈ ਕਿ ਸਮਾਜ ਦੇ ਵਿੱਚ ਇੰਨੀਆਂ ਲੁੱਟਾਂ ਖੋਹਾਂ ਵੱਧ ਰਹੀਆਂ ਨੇ।
ਹੂੰ। ਬਿਲਕੁਲ ਸਰ। ਹੂੰ।
ਇਕੱਲਾ ਇਹ ਕਹਿ ਦੇਣਾ ਕਿ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਕਾਬੂ 'ਚ ਨਹੀਂ ਹੈਗਾ, ਸਾਰੀ ਗੱਲ ਲਾਅ ਐਂਡ ਆਰਡਰ ਦੇ ਗਲ ਪਾ ਦੇਣੀ ਹੈ, ਇਹਦੇ ਨਾਲ ਗੱਲ ਨਹੀਂ ਚੱਲਦੀ ਹੈਗੀ।
ਹੂੰ।
ਇਹਦਾ ਹੱਲ ਦੱਸੋ ਕੀ ਹੈ, ਪਹਿਲਾਂ ਤਾਂ ਉਹਨਾਂ ਤੋਂ ਪੁੱਛਿਆ ਜਾਵੇ।
ਜੀ। ਹੂੰ। ਹੂੰ, ਕਿਉਂਕਿ ਇਹ ਸਵਾਲ ਪੁੱਛਣਗੇ ਵੀ ਸਰ, ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ।
ਜੀ ਬਿਲਕੁਲ ਪੁੱਛਣ ਵਾਲਾ ਹੈ, ਕਿਉਂਕਿ ਇਸ ਸਭ ਦੇ ਪਿੱਛੇ ਜਦੋਂ ਆਪਾਂ ਐਨਾਲਿਸਿਸ ਕਰੀਏ ਤਾਂ ਦੋ ਵੱਡੇ ਕਾਰਨ ਜਿਹੜੇ ਸਾਹਮਣੇ ਆਉਂਦੇ ਨੇ ਸੋਨਮ, ਉਸ ਤੋਂ ਤੁਸੀਂ ਵੀ ਮੈਨੂੰ ਲੱਗਦਾ ਐਗਰੀ ਹੋਵੋਗੇ, ਜੇ ਨਹੀਂ ਹੋਵੋਗੇ ਤਾਂ ਮੈਨੂੰ ਦੱਸ ਦਿਓ ਨਾਲ ਨਾਲ।
ਹੂੰ। ਹੂੰ।
ਇੱਕ ਵੱਡਾ ਕਾਰਨ ਹੈ ਬੇਰੁਜ਼ਗਾਰੀ ਤੇ ਦੂਜਾ ਵੱਡਾ ਕਾਰਨ ਹੈਗਾ ਨਸ਼ਾ।
ਹੂੰ। ਨਸ਼ਾ, ਸਹੀ ਗੱਲ ਹੈ, ਇਹ ਮੇਨ ਦੋ ਕਾਰਨ ਨੇ।
ਇਹ ਵੱਡੇ ਕਾਰਨ ਨੇ।
ਹੂੰ।
ਇਹਨਾਂ ਕਰਕੇ ਜਿਹੜੇ ਨੌਜਵਾਨ ਨੇ ਗਲਤ ਰਾਹਾਂ ਤੇ ਤੁਰੇ ਹੋਏ ਨੇ, ਆਪਣੀ ਜ਼ਿੰਦਗੀ ਤੋਂ ਹੱਥ ਵੀ ਧੋ ਲੈਂਦੇ ਨੇ।
ਜੀ।
ਜਦੋਂ ਨੌਜਵਾਨਾਂ ਨੂੰ ਆਸਾਨੀ ਦੇ ਨਾਲ ਨਸ਼ਾ ਮਿਲਦਾ
ਹੂੰ।
ਤੇ ਫਿਰ ਉਹ ਨਸ਼ਾ ਕਰਕੇ ਕਿਸੇ ਕੰਮ ਜੋਗੇ ਰਹਿੰਦੇ ਨਹੀਂ ਹੈਗੇ।
ਰਹਿੰਦੇ ਨਹੀਂ, ਸਹੀ ਹੈ ਸਰ। ਹੂੰ।
ਠੀਕ ਹੈ, ਫਿਰ ਉਹ ਨਸ਼ੇ ਦੀ ਤੋੜ ਪੂਰੀ ਕਰਨ ਦੇ ਵ- ਚੱਕਰ 'ਚ ਘਰੋਂ ਕਿੰਨਾ ਕੁ ਪੈਸਾ ਕੱਢ ਲਿਆਣਗੇ ਜਾਂ ਮਾਪੇ ਕਿੰਨਾ ਕੁ ਪੈਸਾ ਦੇ ਦੇਣਗੇ, ਤਾਂ ਫਿਰ ਉਹ ਇਹਨਾਂ ਗਲਤ ਰਾਹਾਂ ਵੱਲ ਤੁਰ ਪੈਂਦੇ ਨੇ ਵੀ ਲੁੱਟਾਂ ਖੋਹਾਂ ਕਰੋ ਤੇ ਆਪਣੇ ਨਸ਼ੇ ਦੀ ਪੂਰਤੀ ਕਰੋ।
ਹੂੰ। ਜੀ। ਹੂੰ।
ਇੱਕ ਐਗਜ਼ਾਮਪਲ, ਸਿਰਫ ਸਿੰਗਲ ਇੱਕ ਐਗਜ਼ਾਮਪਲ ਪੂਰੇ ਪੰਜਾਬ ਭਰ ਚੋਂ ਕੋਈ ਦੇ ਦੇਵੇ ਕਿ ਲੁੱਟਾਂ ਖੋਹਾਂ ਕਰਕੇ ਕਿਸੇ ਨੇ ਆਪਣਾ ਕਾਰੋਬਾਰ ਖੜਾ ਕਰ ਲਿਆ ਜਾਂ ਆਪਣਾ ਬੈਂਕ ਬੈਲੈਂਸ ਜਮ੍ਹਾਂ ਕਰ ਲਿਆ,
ਹੂੰ। ਹੂੰ।
ਤਾਂ ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਮੈਂ ਮੰਨ ਲਊਂਗਾ।
ਜਿਵੇਂ ਦੇਖੋ, ਜ਼ਿਆਦਾਤਰ ਜੇ ਹੁਣ ਗੱਲ ਕਰੀਏ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਨਸ਼ੇ ਦੀ ਪੂਰਤੀ ਦੇ ਲਈ ਹੀ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ।
ਹੂੰ, ਇੱਕ ਜਿਹੜੀ ਵੱਧਦੀ ਬੇਰੁਜ਼ਗਾਰੀ ਹੈ।
ਅ, ਬ- ਮੈਂ ਉਹੀ ਕਹਿ ਰਿਹਾ ਕਿ ਅ, ਜਦੋਂ ਨਸ਼ੇ ਤੇ ਲੱਗ ਗਿਆ ਬੱਚਾ, ਉਹ ਕੰਮ ਕਰਨ ਜੋਗਾ ਰਹਿੰਦਾ ਹੀ ਨਹੀਂ।
ਰਹਿੰਦੇ ਨਹੀਂ, ਕਿਉਂਕਿ ਉਹ 'ਚ ਉਹ ਕੰਪੈਸਿਟੀ ਨਹੀਂ ਹੈ।
ਤੁਸੀਂ ਬੇਰੁਜ਼ਗਾਰੀ ਦੀ ਗੱਲ ਆਪਾਂ ਕਰ ਦਿੰਦੇ ਸਾਰੇ ਨੇ, ਬੇਰੁਜ਼ਗਾਰੀ ਹੈ ਜੀ, ਸਰਕਾਰਾਂ ਸਰਕਾਰਾਂ ਦੇ ਭਾਂਡੇ ਭੰਨੀ ਜਾਂਦੇ, ਠੀਕ ਹੈ।
ਹੂੰ।
ਸਰਕਾਰਾਂ ਦਾ ਇੱਕ ਸਿਸਟਮ ਹੈਗਾ, ਮੰਨਦੇ ਆ। ਇਹ ਪੋਲੀਟੀਕਲ ਗੱਲਾਂ ਸਾਨੂੰ ਘੁਮਾਈ ਇਹਨਾਂ 'ਚ ਰੱਖਿਆ, ਸਾਡਾ ਦਿਮਾਗ ਹੀ ਉਧਰ ਉਧਰ ਨੂੰ ਮੋਲਡ ਕਰ ਰੱਖਿਆ ਸੋਨਮ, ਕਿ ਅਸੀਂ ਇਸ ਤੋਂ ਅੱਗੇ ਸੋਚਦੇ ਨਹੀਂ ਵੀ ਸਰਕਾਰੀ ਨੌਕਰੀ ਨਹੀਂ ਮਿਲੀ, ਕੰਮ ਨਹੀਂ ਮਿਲਿਆ, ਠੀਕ ਹੈ।
ਜੀ। ਹੂੰ। ਹੂੰ। ਜੇ ਨੌਕਰੀ ਮਿਲ ਗਈ ਤਾਂ ਕਰ ਲਾਂਗੇ, ਨਹੀਂ ਬਸ ਫ੍ਰੀ ਬੈਠੋ।
Punjab ਦੀ ਸਾ- Punjab ਦੀ ਕਿੰਨੇ ਪਰਸੈਂਟ ਜਨਤਾ ਨੌਕਰੀਆਂ ਤੇ ਕਰ ਰਹੀ ਹੈ, ਤੁਸੀਂ ਦੱਸੋ ਮੈਨੂੰ।
ਸੋਚ ਹੀ ਐਵੇਂ ਦੀ ਬਣਾ ਲਈ ਹੈ। ਹੂੰ। ਹੂੰ।
ਇਹ ਕਹਿ ਦੇਣਾ ਕਿ ਕੰਮ ਨਹੀਂ ਨਾ, ਜੇ ਤੁਹਾਡੇ ਦਿਲ 'ਚ ਕੰਮ ਕਰਨ ਦੀ ਇੱਛਾ ਹੈਗੀ ਹੈ ਤਾਂ ਜਿਹੜੇ ਪ੍ਰਵਾਸ 'ਚੋਂ ਆ ਕੇ ਨੋ ਲੜਕੇ ਜਾਂ ਮ- ਮ- ਲੋਕ ਮਜ਼ਦੂਰ ਇੱਥੇ Punjab 'ਚ ਕਾਮਯਾਬ ਹੋ ਗਿਆ ਹੋਰੇ ਦੇ ਕੰਮ ਕਰਕੇ, ਤੇ ਸਾਡੇ ਪੰਜਾਬੀ ਕਿਉਂ ਨਹੀਂ ਹੋ ਰਹੇ?
ਹੂੰ। ਹੂੰ, ਉਹਨਾਂ ਨੂੰ ਕਿਹੜੀਆਂ ਸਰਕਾਰੀ ਨੌਕਰੀਆਂ ਮਿਲਦੀਆਂ ਨੇ?
ਅੱਜ ਤੁਸੀਂ ਰੋਡ ਦੇ ਉੱਪਰ ਲੱਗੀਆਂ ਹੋਈਆਂ ਰੇਹੜੀਆਂ ਫੜੀਆਂ ਦੇਖੋ, ਉਹਨਾਂ 'ਚੋਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਉਹ ਪ੍ਰਵਾਸੀ ਮਿਲਣਗੇ
ਹੂੰ। ਹੂੰ। ਜੀ।
ਤੇ ਉਹਨਾਂ ਅੱਸੀ ਪਰਸੈਂਟ ਰੇਹੜੀਆਂ ਦੇ ਉੱਪਰ ਸੌ ਪਰਸੈਂਟ ਪੰਜਾਬੀ ਖਾਂਦੇ ਹੋਏ ਮਿਲਣਗੇ।
ਹੂੰ।
ਬਿਲਕੁਲ ਸਰ।
ਮੈਨੂੰ ਲੱਗਦਾ ਤੁਸੀਂ ਵੀ ਜਦੋਂ ਭਵਾਨੀਗੜ੍ਹ ਵੱਲ ਨੂੰ ਜਾਂਦੇ ਹੋਗੇ, ਰਾਹ 'ਚ ਜਿੱਥੇ ਬੱਸ ਰੁਕਦੀ ਹੈ, ਕੋਸ਼ਿਸ਼ ਹੁੰਦੀ ਹੈ ਵੀ ਕੁਲਚਾ ਲੈ ਕੇ ਖਾ ਲਈਏ।
ਹੂੰ।
ਤੇ ਉਹ ਕੁਲਚਾ ਜੇ ਮਿਲਦਾ, ਕਦੀ ਇਹ ਦੇਖਿਆ ਵੀ ਉਹ ਪੰਜਾਬੀ ਬਣਾ ਰਿਹਾ? ਕਦੀ ਦੇਖਿਆ ਕਿ ਪੰਜਾਬੀ ਕੁਲਚਾ ਬਣਾਉਂਦਾ ਹੋਇਆ?
ਨਹੀਂ ਸਰ, ਪ੍ਰਵਾਸੀ ਹੁੰਦੇ ਨੇ ਜ਼ਿਆਦਾਤਰ। ਹੂੰ।
ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਇੱਕ ਕੁਲਚਾ ਬਣਾਉਣ ਵਾਲਾ ਮਹਿਜ ਪੰਜ ਰੁਪਏ ਦਾ ਸਮਾਨ ਖਰਚ ਕਰਦਾ ਉਹਦੇ ਤੇ, ਕੁਲਚੇ ਤੇ।
ਹੂੰ।
ਢਾਈ ਕੁ ਰੁਪਏ ਦਾ ਮੇਰੇ ਕੋਲ ਕੁਲਚਾ ਹੈ ਤੇ ਦੋ ਢਾਈ ਰੁਪਏ ਉਹਦਾ ਉੱਪਰ ਖਰਚਾ ਲਗਾਓ ਤੇ ਤਿੰਨ ਚਾਰ ਰੁਪਏ ਉਹਦਾ ਵੈਸੇ ਲਗਾ ਲਓ, ਹੋਰ ਆਉਣਾ ਜਾਣਾ ਪੈਟਰੋਲ ਜੀ ਉਹ, ਯਾਨੀ ਕਿ ਉਹ ਵੱਧ ਤੋਂ ਵੱਧ ਵੀ ਇੱਕ ਦਸ ਰੁਪਏ ਦਾ ਕੁਲਚਾ ਤਿਆਰ ਕਰਕੇ ਤੁਹਾਨੂੰ ਵੀਹ ਰੁਪਏ ਦਾ ਦਿੰਦਾ।
ਹੂੰ। ਦਿੰਦਾ ਦਸ ਰੁਪਏ ਪ੍ਰੋਫਿਟ।
ਅੱਧੋ ਅੱਧ ਕਮਾਈ ਆ।
ਹੂੰ।
ਉਹ ਮਿਹਨਤ ਕਰ ਰਿਹਾ, ਉਹ ਗਲਤ ਨਹੀਂ ਕਰ ਰਿਹਾ, ਮੈਂ ਨਹੀਂ ਕਹਿ ਰਿਹਾ ਗਲਤ ਕਰ ਰਿਹਾ, ਪਰ ਜੇ ਸਾਨੂੰ ਅੱਧੋ ਅੱਧ ਮੁਨਾਫਾ ਹੋ ਰਿਹਾ ਕਿਸੇ ਕੰਮ 'ਚੋਂ, ਉਹ ਮਾੜੀ ਛੋਟੀ ਗੱਲ ਹੈ।
ਮਿਹਨਤ ਕਰ ਰਿਹਾ। ਹੂੰ। ਹੂੰ।
ਅਸੀਂ ਕੰਮ ਨੂੰ ਅੰਕਲ ਲੱਗ ਜਾਂਦੇ ਆ, ਮੈਂ ਪੰਜਾਬੀ ਆ ਜੀ, ਮੈਂ ਕੁਲਚੇ ਵੇਚੂੰਗਾ। ਅਰੇ ਵੀ ਪੰਜਾਬੀ ਹੁਣ ਉਹੀ ਜੇ।
ਉਹੀ ਵੀ ਸ਼ਰਮ ਦੇ ਮਾਰੇ ਆਪਾਂ ਮਿਹਨਤ ਨਹੀਂ ਕਰਦੇ ਕਿ ਮੈਂ ਕੁਲਚੇ ਵੇਚੂਗਾ, ਮੈਂ ਰੇਹੜੀ ਲਗਾਵਾਂਗਾ, ਇਹ ਗੱਲ ਤੇ ਇਹੀ ਹੋ ਜਾਂਦੀ।
ਹੂੰ ਹੂੰ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਕੁਲਚੇ ਲਗਾ ਲਓ, ਹੋਰ ਬੜਾ ਕੁਛ ਹੈ।
ਹੂੰ।
ਹੁਣ ਬੜੇ ਫਖਰ ਨਾਲ ਕਹਾਂਗਾ ਕਿ ਸਾਡੇ ਪੰਜਾਬੀ ਕਈ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੇ ਗੱਡੀਆਂ ਦੇ ਵਿੱਚੋਂ ਘਰੋਂ ਖਾਣਾ ਬਣਾ ਕੇ ਲਿਆਉਂਦੇ ਨੇ ਤੇ ਖਾਣਾ ਬਾਹਰ ਵੇਚਦੇ ਨੇ।
ਹੂੰ।
ਬੈਨਰ ਲਾਇਆ ਹੁੰਦਾ ਸੜਕਾਂ ਦੇ ਕਿਨਾਰੇ ਖੜੇ ਹੁੰਦੇ ਨੇ, ਕੜੀ ਚਾਵਲ ਹੋ ਗਿਆ, ਰਾਜਮਾਂਹ ਚਾਵਲ ਹੋ ਗਿਆ, ਰੋਟੀਆਂ, ਬਿਲਕੁਲ ਉਹ ਘਰੇਲੂ ਖਾਣਾ ਲਿਆ ਕੇ ਵੇਚਦੇ ਨੇ ਤੇ ਲੋਕਾਂ ਦੇ ਕੋਲ, ਉਹਨਾਂ ਕੋਲੇ ਉਹ ਜਿਹੜਾ ਸਮਾਨ ਆ ਥੁੜ ਜਾਂਦਾ, ਲੋਕੀ ਖੜਦੇ ਲੋਕ, ਕਿਉਂ ਘਰ ਦਾ ਖਾਣਾ ਮਿਲਦਾ ਕਿੱਥੇ ਬਾਹਰ?
ਜਿਵੇਂ ਕੜੀ ਚਾਵਲ ਹੋ ਗਏ, ਰਾਜਮਾਂਹ ਚਾਵਲ, ਸਾਗ ਸਰਦੀ ਦੇ ਵਿੱਚ ਹੁੰਦੇ ਜਿਵੇਂ ਸਾਗ ਮੱਕੀ ਰੋਟੀ। ਹੂੰ। ਥੁੜ ਜਾਂਦਾ, ਬੜੇ ਖੁਸ਼ ਹੋ ਕੇ ਲੋਕ ਖਾਂਦੇ ਨੇ। ਹੂੰ।
ਇੱਦਾਂ ਦੇ ਕਾਰੋਬਾਰ ਵੀ ਕੀਤੇ ਜਾ ਸਕਦੇ।
ਕੀਤੇ ਜਾਂਦੇ ਨੇ।
ਇਸ 'ਚ ਕੀ ਇਨਵੈਸਟਮੈਂਟ ਹੈ?
ਹੂੰ।
ਤੁਸੀਂ ਜਿੰਨਾ ਰਾਸ਼ਨ ਲਿੱਤਾ, ਬਣਾਇਆ, ਤੁਹਾਡਾ ਉਹ ਵਿਕ ਗਿਆ।
ਵਿਕ ਗਿਆ। ਹੂੰ। ਬਿਲਕੁਲ ਸਰ।
ਇੱਦਾਂ ਦੇ ਕੰਮ ਵੀ ਕਰ ਸਕਦੇ ਹੋ।
ਹੂੰ।
ਉਹ ਉਹਨੂੰ ਹੌਲੀ ਹੌਲੀ ਵਧਾ ਲਓ ਤਾਂ ਕੁਆਲਿਟੀ ਤੇ ਇਮਾਨਦਾਰੀ ਨਾਲ ਕੰਮ ਕੀਤਾ ਜਾਵੇ, ਕੰਮ ਹਰੇਕ ਚੱਲਦਾ।
ਹਰ ਇੱਕ ਚੱਲਦਾ।
ਲੁੱਟਾਂ ਖੋਹਾਂ ਦੀ ਜਿਹੜੀ ਗੱਲ ਹੈਗੀ ਹੈ, ਉਹ ਮੈਂ ਜਿੰਨੇ ਵੀ ਹੁਣ ਤੱਕ ਦੇਖੇ ਨੇ ਕਾਰਨ, ਮੈਂ ਦੇਖੋ ਪ੍ਰੋਗਰਾਮ ਦੇ ਸ਼ੁਰੂ 'ਚ ਹੀ ਕਹਿ ਤਾ ਵੀ ਮੈਨੂੰ ਇੱਕੋ ਹੀ ਦੋ ਕਾਰਨ ਲੱਗਦੇ ਨੇ, ਇੱਕ ਤਾਂ ਬੇਰੁਜ਼ਗਾਰੀ, ਇੱਕ ਨਸ਼ਾ।
ਹੂੰ। ਇੱਕ ਨਸ਼ਾ। ਹੂੰ।
ਬੇਰੁਜ਼ਗਾਰੀ ਹੁੰਦੀ ਹੈ ਤਾਂ ਬੰਦੇ ਨੂੰ ਕੋਈ ਹੋਰ ਰਾਹ ਨਹੀਂ ਮਿਲਦਾ, ਮਾੜੀ ਸੰਗਤ ਪੈ ਜਾਂਦੀ ਹੈ। ਮਾੜੀ ਸੰਗਤ 'ਚ ਪੈ ਕੇ ਫਿਰ ਉਹ ਸਾਫ਼ ਤੌਰ ਦੇ ਉੱਪਰ ਇੱਧਰ ਲੁੱਟਾਂ ਖੋਹਾਂ ਵੱਲ ਹੋ ਜਾਂਦਾ।
ਹੂੰ।
ਜਿੰਨੇ ਵੀ ਅੱਜ ਤੱਕ ਲੁੱਟਾਂ ਖੋਹਾਂ ਵਾਲੇ ਫੜੇ ਨੇ, ਤੁਸੀਂ ਇੱਕ ਐਨਾਲਿਸਿਸ ਕਰ ਲਓ ਪੁਲਿਸ ਥਾਣੇ 'ਚ ਜਾ ਕੇ ਜਾਂ ਆਪਣੇ ਇਲਾਕਿਆਂ ਦੇ ਜਿਹੜੇ ਐਸ ਪੀਜ਼ ਨੇ ਉਹਨਾਂ ਨੂੰ ਪੁੱਛ ਕੇ ਵੀ ਉਹ ਲੁੱਟ ਖੋਹ ਕਰਨ ਵਾਲਾ ਕਿਹੜੇ ਨਸ਼ੇ ਦਾ ਆਦੀ ਸੀਗਾ। ਹਰੇਕ ਵਿਅਕਤੀ ਤੁਹਾਨੂੰ ਨਸ਼ੇ ਦਾ ਆਦੀ ਮਿਲੂਗਾ, ਨਸ਼ੇ ਦਾ ਆਦੀ ਮਿਲੂਗਾ, ਚਾਹੇ ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ।
ਹੂੰ। ਤਰ੍ਹਾਂ ਦਾ ਹੋਵੇ, ਸਹੀ ਹੈ। ਇੱਕ ਦੇਖ ਨਿਊਜ਼ ਬੜੀ ਨਸ਼ਰ ਵੀ ਕੀਤੀ ਸੀਗੀ, ਆਪਾਂ ਦੇਖੀ ਵੀ ਹੈ ਕਿ ਜਿਹੜਾ ਬਸੀ ਪਠਾਣਾ ਦੇ ਵਿੱਚ ਇੱਕ ਬੱਚੀ ਦੀ ਗਰਦਨ ਦੇ ਚਾਕੂ ਰੱਖ ਕੇ ਜਿਹੜੀ ਹੈ ਸੁਵਿਧਾ ਕੇਂਦਰ ਆਪਾਂ ਕਹਿ ਦਿੰਦੇ ਸੇਵਾ ਕੇਂਦਰ ਦੀ ਲੁੱਟ ਖੋਹ ਕੀਤੀ ਗਈ ਹੈ।
ਹੂੰ ਹੂੰ ਤੇ ਹੁਣ ਇਹ ਤਾਂ ਹਾਲ ਹੋ ਗਏ ਨੇ ਵੀ ਸੁਵਿਧਾ ਕੇਂਦਰ ਵੀ ਨਹੀਂ ਬਖਸ਼ੇ ਜਾ ਰਹੇ ਹੈਗੇ।
ਹੂੰ।
ਮੈਂ ਕੱਲ੍ਹ ਵੀਡੀਓ ਆਪਣੇ ਚੈਨਲ ਤੇ ਹੀ ਪਾਈ ਹੈ, ਪਟਿਆਲਾ ਦੀ ਖਬਰ ਹੈਗੀ ਹੈ। ਉਸ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਆਪਣੇ ਘਰ ਦੇ ਅੰਦਰ ਬੈਠੀ ਹੈ, ਧੁੱਪ ਸੇਕ ਰਹੀ ਹੈ।
ਹੂੰ।
ਉਹਦਾ ਦੋ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ, ਜਿਸ ਕਰਕੇ ਉਹਦੇ ਪਲਸਤਰ ਲੱਗਾ ਸੀਗਾ ਤੇ ਪੰਦਰਾਂ ਕੁ ਦਿਨ ਪਹਿਲਾਂ ਹੀ ਪਲਸਤਰ।
ਦੇ ਵਿੱਚ ਘਰ ਦੇ ਅੰਦਰ ਵੜ ਕੇ ਉਹਦੇ ਕੰਨਾਂ 'ਚ ਵਾਲੀਆਂ ਖਿੱਚੀਆਂ ਗਈਆਂ।
ਹੂੰ ਵਾਲੀਆਂ ਖਿੱਚ ਕੇ ਲੈ ਗਏ ਜੀ। ਮੈਂ ਵੀ ਆਪਣੇ ਜਿਹੜੀ ਹੈ ਤੁਸੀਂ ਵੀ ਕਹਿ ਕੇ ਆਪਣੇ ਚੈਨਲ ਤੇ ਵੀ ਚਲਾਈ ਹੈ ਨਿਊਜ਼।
ਠੀਕ ਹੈ ਜੀ।
ਹੂੰ
ਉਸ ਉੱਥੇ ਹੀ ਪਟਿਆਲੇ ਦੀ ਦੂਸਰੀ ਖਬਰ, ਦੇਸੀ ਇਮਾਨਦਾਰੀ ਇਲਾਕਾ ਹੈਗਾ ਪਟਿਆਲੇ ਦਾ, ਉੱਥੇ ਇੱਕ ਵਿਅਕਤੀ ਮੋਬਾਈਲ ਤੇ ਜਾ ਰਿਹਾ, ਕੁਝ ਦੇਖਦਾ ਹੋਇਆ ਕਰਦਾ ਹੋਇਆ, ਤਾਂ ਮੋਟਰਸਾਈਕਲ ਤੇ ਸਵਾਰ ਨੌ- ਨੌਜਵਾਨ ਆਉਂਦੇ ਨੇ, ਉਹਦੇ ਹੱਥ 'ਚੋਂ ਮੋਬਾਈਲ ਖੋਹਦੇ ਇਸੇ ਤਰ੍ਹਾਂ ਇੱਕ ਲੜਕੀ ਜਾ ਰਹੀ ਹੈ, ਉਹ ਫੋਨ ਤੇ ਗੱਲ ਕਰਦੀ ਜਾ ਰਹੀ ਹੈ, ਉਹਦੇ ਕੋਲੋਂ ਮੋਬਾਈਲ ਖੋਹ ਲਿਆ ਗਿਆ।
ਫੋਨ ਖੋਹ ਕੇ ਲੈ ਜਾਂਦੇ। ਹੂੰ
ਇਹ ਲੁੱਟਾਂ ਖੋਹਾਂ ਕਰ ਰਹੇ ਨੇ, ਸ਼ਰੇਆਮ ਕਰ ਰਹੇ ਨੇ।
ਸ਼ਰੇਆਮ ਉਹ ਇਹ ਕਿ ਦਿਨ ਦਿਹਾੜੇ ਕੀਤੇ ਜਾਂਦੇ ਨੇ, ਸ਼ਰੇਆਮ ਕੀਤੀਆਂ ਜਾ ਰਹੀਆਂ ਨੇ।
ਤੇ ਗੱਲ ਹੁਣ ਉਹ ਇੰਨਾ ਇੰਨਾ ਹੌਸਲਾ ਕਿਵੇਂ ਆਉਂਦਾ? ਇਹ ਹੌਸਲਾ ਉਦੋਂ ਹੀ ਆਉਂਦਾ ਜਦੋਂ ਤੁਸੀਂ ਨਸ਼ਾ ਕੀਤਾ ਹੋਏਗਾ।
ਹੂੰ ਨਸ਼ਾ ਕੀਤਾ ਹੁੰਦਾ। ਹੂੰ ਕਿਉਂਕਿ ਉੱਥੇ ਉਹ ਜਦੋਂ
ਠੀਕ ਹੈ। ਫਿਰ ਫਿਰ ਅਗਲੇ ਨਸ਼ੇ ਦੀ ਤੋੜ ਹੁੰਦੀ ਹੈ ਵੀ ਸਾਨੂੰ ਹੋਰ ਨਸ਼ਾ ਕਰਨਾ, ਉਹਦੇ ਵਾਸਤੇ ਪੈਸਾ ਚਾਹੀਦਾ।
ਹੂੰ
ਕਿਉਂਕਿ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ ਤੁਹਾਨੂੰ ਫ੍ਰੀ 'ਚ ਨਸ਼ਾ ਦਿੰਦੇ ਨਹੀਂ ਹੈਗੇ, ਲਾ ਜ਼ਰੂਰ ਦਿੰਦੇ ਨੇ ਪਰ ਦਿੰਦੇ ਨਹੀਂ ਹੈਗੇ।
ਹੂੰ ਇੰਨਾ ਮਹਿੰਗਾ ਨਸ਼ਾ। ਹੂੰ
ਇਸ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ। ਸੋ ਸਾਨੂੰ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਨੌਜਵਾਨਾਂ ਨੂੰ ਇਨਕਰੇਜ ਕਰੀਏ ਵੀ ਭਾਈ ਤੂੰ ਕੰਮ ਕਰ, ਅਸੀਂ ਤੇਰੇ ਤੂੰ ਜਿੱਦਾਂ ਦਾ ਕੰਮ ਕਰੇਗਾ, ਚਾਹ ਦਾ ਕੰਮ ਕਰੇਗਾ, ਸਮੋਸਿਆਂ ਦਾ ਕੰਮ ਕਰੇਗਾ, ਕੁਲਚੇ ਦਾ ਕੰਮ ਕਰੇਗਾ, ਜੇ ਖਾਣ ਪੀਣ ਦਾ ਕੰਮ ਨਹੀਂ ਕਰਨਾ ਹੈਗਾ, ਕੋਈ ਚੀਜ਼ ਵੇਚੇਗਾ, ਟੋਕਰੀਆਂ ਹੋ ਗਈਆਂ, ਆਹ ਹੱਥ ਬੁਣ ਤੱਕ ਟੋਕਰੀਆਂ ਹੋ ਗਈਆਂ, ਆਹ ਤੁਹਾਡੇ ਹੋਰ ਜਿਹੜੇ ਘਰੇਲੂ ਸਮਾਨਾਂ ਦੀਆਂ ਚੀਜ਼ਾਂ ਹੈਗੀਆਂ ਉਹ ਹੋ ਗਈਆਂ, ਉਹ ਵੇਚ ਤੂੰ, ਅਸੀਂ ਤੇਰੇ ਕੋਲ ਲਵਾਂਗੇ।
ਕੰਮ ਕਰ। ਹੂੰ ਲਵਾਂਗੇ। ਹੂੰ
ਜੇ ਅ- ਅਸੀਂ ਉਹਨੂੰ ਲੱਗੂਗਾ ਕੁਛ ਤਾਂ ਉਹ ਬਿਲਕੁਲ ਹੋਊਗਾ, ਉਹ ਪਹਿਲਾਂ ਕੋਸ਼ਿਸ਼ ਤਾਂ ਕਰੇ ਨਾ।
ਹੂੰ
ਆਪਾਂ ਨਾ ਉਹਨੂੰ ਸਮਝਾਉਂਦੇ ਹਾਂ, ਨਾ ਉਹ ਕੋਸ਼ਿਸ਼ ਕਰਦਾ ਆ, ਸਿੱਧਾ ਰਾਹ ਰਹਿ ਜਾਂਦਾ, ਫਿਰ ਉਹ ਨਸ਼ਿਆਂ ਤੇ ਲੱਗ ਜਾਂਦਾ, ਫਿਰ ਮਾਪੇ ਪਰੇਸ਼ਾਨ ਹੁੰਦੇ ਵੀ ਕੀ ਕਰਿਆ ਜਾਵੇ।
ਹੂੰ ਕਿਉਂਕਿ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਤੇ ਆਪਣਾ ਜਿਹੜਾ ਜਿਵੇਂ ਪੇਰੈਂਟਸ ਦਾ, ਆਪਣੇ ਦੋਸਤਾਂ ਮਿੱਤਰਾਂ ਦਾ ਹੌਸਲਾ ਹੀ ਬਹੁਤ ਜ਼ਿਆਦਾ ਹੁੰਦਾ।
ਫਿਰ ਹੂੰ ਇੱਕ ਅੰਕਲਨ ਕੀਤਾ ਜਾਵੇ ਤਾਂ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਛਡਾਊ ਕੇਂਦਰ ਗਿਣਵੇਂ ਚੁਣਵੇਂ ਸੀ,
ਹੂੰ
ਤਾਂ ਉੱਨੀ ਸੌ ਛਿਆਨਵੇਂ ਤੋਂ ਬਾਅਦ ਇਹਨਾਂ 'ਚ ਵ੍ਰਿਧੀ ਹੋਈ।
ਹੋਈ ਹੈ ਜੀ ਸਰ।
ਉਦੋਂ ਤੱਕ ਵੀ ਠੀਕ ਸੀ, ਉਦੋਂ ਸਰਕਾਰੀ ਤੌਰ ਤੇ ਕੁਝ ਕੁਝ ਥਾਂ ਦੇ ਉੱਪਰ ਨਸ਼ਾ ਛਡਾਊ ਸੈਂਟਰ ਹੈਗੇ ਸੀਗੇ।
ਹੂੰ
ਫਿਰ ਸਰਕਾਰ ਵੱਲੋਂ ਜਿਹੜੇ ਅ, ਪੁਰਾਣੇ ਬਜ਼ੁਰਗ, ਕੋਲ ਆ ਰਹੀ ਹੈ, ਸੁਣ ਲਈਏ।
ਹੈਲੋ।
ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਚੌਹਾਨ ਬੋਲਦਾ ਜੀ, ਟੀ ਐਸ ਚੌਹਾਨ ਜੀ।
ਸਤਿ ਸ਼੍ਰੀ ਅਕਾਲ ਜੀ ਚੌਹਾਨ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Thank you ਭੈਣ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਪਿਆਰ ਭਰੀ ਤੇ ਵੀਰ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ punjab ਦੇ ਵਾਸੀਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਰੀਕਾ ਤੋਂ ਜੁੜੇ ਨੇ ਆਪਣੇ ਨਾਲ ਚੌਹਾਨ ਜੀ।
ਹਾਂਜੀ। ਹਾਂਜੀ ਭੈਣ ਜੀ, ਮੈਂ ਦੇਖ
ਚੌਹਾਨ ਜੀ, ਜੋ ਆਪਾਂ ਅੱਜ ਦਾ ਵਿਸ਼ਾ ਰੱਖਿਆ ਕਿ ਲੁੱਟਾਂ ਖੋਹਾਂ ਜਿਹੜੀਆਂ ਸਮਾਜ ਦੇ ਵਿੱਚ ਜਿਹੜੀਆਂ ਵੱਧ ਰਹੀਆਂ ਨੇ, ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭੈਣ ਜੀ, ਮੈਂ ਦੇਖ ਰਿਹਾ ਹਾਂਜੀ ਪ੍ਰੋਗਰਾਮ ਤੇ ਤੁਹਾਡੇ ਤੇ ਤੇ ਬਹੁਤ ਸੋਹਣੇ ਪ੍ਰੋਗਰਾਮ ਤੁਸੀਂ ਦਿੰਦੇ ਹੋ, ਸਾਰੇ ਮੁੱਦਿਆਂ ਬਾਰੇ ਗੱਲ ਕਰਦੇ ਹੋ। ਪਰ ਦੇਖੋ ਭੈਣ ਜੀ, ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਨੇ, ਵੈਸੇ ਮਾੜੀ ਗੱਲ ਹੈ, ਏਦਾਂ ਹੋਣਾ ਨਹੀਂ ਚਾਹੀਦਾ। ਦੇਖੋ ਭੈਣ ਜੀ, ਬਾਹਰਲੇ ਦੇਸ਼ਾਂ 'ਚ ਵੀ ਨਸ਼ਾ ਲੋਕੀ ਇੱਥੇ ਵੀ ਕਰਦੇ ਨੇ, ਯੰਗ ਮੁੰਡੇ ਵੀ ਕਰਦੇ ਨੇ, ਪਰ ਕਿਸੇ ਦਾ ਕੋਈ ਲੁੱਟ ਖੋਹ ਨਹੀਂ ਕਰਦੇ ਹੈਗੇ ਉਹ।
ਜੀ।
ਕੋਈ ਵੀ ਜੇ ਕੋਈ ਹੋਵੇ ਵੀ ਤੇ ਸਾਰੇ ਪਾਸੇ ਚੁਕੰਨੇ ਹੁੰਦੇ ਨੇ, ਸਾਰੇ ਉਸੇ ਟਾਈਮ ਰਿਪੋਰਟ ਦੇ ਦਿੰਦੇ ਨੇ ਪੁਲਿਸ ਨੂੰ।
ਹੂੰ
ਫ- ਫੜਾ ਦਿੰਦੇ ਨੇ ਬੰਦੇ ਨੂੰ, ਮਤਲਬ ਬੰਦਾ ਬੰਦਾ ਫੜਿਆ ਜਾਂਦਾ ਜੀ।
ਹੂੰ
ਹੈਲੀਕਾਪਟਰ ਦੇ ਜ਼ਰੀਏ ਵੀ ਚੈੱਕ ਕਰਦੇ ਨੇ, ਉਹ ਕਾਰਾਂ ਨਹੀਂ ਭੱਜਣ ਦਿੰਦੇ ਕਿਸੇ, ਮਤਲਬ ਕੈਚ ਕਰ ਲੈਂਦੇ ਨੇ, ਛੱਡਦੇ ਨਹੀਂ ਬੰਦੇ ਨੂੰ ਜੀ। ਕੋਈ ਵੀ ਬੰਦਾ ਜੇ ਕੋਈ ਲੁੱਟ ਖੋਹ ਕਰਕੇ ਜਾਂਦਾ ਨਾ, ਉਹਨੂੰ at a time he with in twenty four hour ਤਾਂ ਦੂਰ ਦੀ ਗੱਲ ਹੈ, ਪਹਿਲਾਂ ਹੀ ਫੜ ਲੈਂਦੇ ਨੇ ਜੀ।
ਜੀ।
ਆਪਣੇ ਪੰਜਾਬ ਵਿੱਚ ਦੇਖੋ ਭੈਣ ਜੀ, ਲੁੱਟਾਂ ਖੋਹਾਂ ਹੁੰਦੀਆਂ ਨੇ, ਪਤਾ ਨਹੀਂ ਲੱਗਦਾ ਕਿੱਧਰ ਬੰਦਾ ਚਲਾ ਜਾਂਦਾ ਜੀ, ਨਾਲੇ ਕਰਕੇ ਜਾਂਦਾ ਹੈ।
ਜੀ।
ਮਾੜੀ ਗੱਲ ਹੈ। ਵੈਸੇ ਤੇ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਚਾਹੀਦਾ, ਆਲੇ ਦੁਆਲੇ ਵਾਲਿਆਂ ਨੂੰ ਅੱਖ ਰੱਖਣੀ ਚਾਹੀਦੀ, ਦੇਖਣਾ ਚਾਹੀਦਾ ਕਿਹੜਾ ਬੰਦਾ ਆਇਆ, ਕਿੱਧਰੋਂ ਗਿਆ, ਮਤਲਬ ਉਹਨੂੰ ਛੇਤੀ ਛੇਤੀ ਫੜਾਉਣ।
ਪਰ ਚੌਹਾਨ ਸਾਹਿਬ, ਨਸ਼ਾ ਜੇ ਕੋਈ ਲੁੱਟ ਖੋਹ ਕਰਦਾ, ਕੋਈ ਸ਼ੌਂਕ ਤਾਂ ਕਿਸੇ ਦਾ ਨਹੀਂ ਹੁੰਦਾ ਹੈਗਾ।
ਪਹਿਲੀ ਗੱਲ ਤੇ ਇਹ ਹੈ। ਹਾਂਜੀ
ਕਦੀ ਕੋਈ ਐਸਾ ਵਿਅਕਤੀ ਪਾਇਆ ਕਿ ਜਿਹਨੇ ਲੁੱਟ ਖੋਹਾਂ ਕਰਕੇ ਆਪਣਾ ਬੈਂਕ ਬੈਲੈਂਸ ਵਧਾਇਆ ਹੋਵੇ?
ਹਾਂਜੀ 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 ਦੇਖੋ, ਏਦਾਂ ਤੇ ਨਹੀਂ ਹੁੰਦਾ ਜੀ, ਵੈਸੇ ਮਾੜੀ ਗੱਲ ਹੈ, ਕਿਉਂਕਿ ਦੇਖੋ ਇਹ ਭੈਣ- ਪ- ਵੀਰ ਜੀ, ਜਿਹੜਾ ਇਹ ਲੁੱਟ ਖੋਹ ਕਰਦੇ ਨੇ, ਪੈਸਾ ਜਿਹੜਾ ਹੁੰਦਾ ਨਾ, ਤੁਹਾਨੂੰ ਪਤਾ ਹੈ ਇਹ ਕਿਸੇ ਕੰਮ ਨਹੀਂ ਆਉਂਦਾ ਜੀ। ਬੰਦਾ ਸਗੋਂ ਬਿਮਾਰ ਹੋ ਜਾਂਦਾ ਹੈ ਜਾਂ ਬੰਦਾ ਗਲਤ ਜਗ੍ਹਾ ਦੇ ਉੱਤੇ, ਉਹਨੂੰ ਖਰੇ ਕਿੰਨੇ ਦੁੱਖ ਮਿਲਦੇ ਨੇ ਜੀ, ਕਿਉਂਕਿ
ਹੂੰ ਹੂੰ
ਹੂੰ
ਪਰਮਾਤਮਾ ਨੇ ਕਿਹਾ ਕਿ ਆਪਣੇ ਕਿਰਤ ਕਮਾਈ ਖਾਓ ਸਰ, ਆਪਣੇ ਮਤਲਬ ਹੱਥ ਦੀ ਕਮਾਈ ਜਿਹੜੀ ਹੈ, ਤੁਸੀਂ ਦਸ ਨੌਂ ਦੀ ਕਮਾਈ ਖਾਓ, ਨਾ ਕਿ ਕਿਸੇ ਦੀ।
ਬਿਲਕੁਲ, ਬਾਬਾ ਨਾਨਕ ਨੇ ਕਿਹਾ ਸੀਗਾ ਕਿਰਤ ਕਰੋ ਤੇ ਵੰਡ ਛਕੋ।
ਹਾਂਜੀ, ਬਿਲਕੁਲ ਬਿਲਕੁਲ। ਜਿਹੜਾ ਕਰਦੇ ਨੇ ਜੀ, ਇਹ ਮਾੜੀ ਗੱਲ ਹੈ।
ਜੀ।
ਕੁਝ ਨਸ਼ੇ ਮੁੰਡੇ ਕਰਦੇ ਨੇ ਜਾਂ ਵੈਸੇ ਘਰਦਿਆਂ ਨੂੰ ਚਾਹੀਦਾ ਭੈਣ- ਵੀਰ ਜੀ, ਜਿਹੜੇ ਘਰ ਦੇ ਨੇ ਨਾ ਸਾਰਿਆਂ ਦੇ, ਮਤਲਬ ਪੰਜਾਬ 'ਚ ਆਪਣੇ ਕਿਤੇ ਵੀ ਲਾ ਲਓ, ਪੂਰੇ ਭਾਰਤ ਦੇ ਵਿੱਚ ਜਿਹੜੇ ਘਰ ਦੇ ਹੁੰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਇੰਨੀ ਤਾਲੀਮ ਦੇਣ, ਬੱਚਿਆਂ ਦਾ ਧਿਆਨ ਰੱਖਣ। ਵੈਸੇ ਤਾਂ ਘਰ ਘਰਦਿਆਂ ਨੂੰ ਸਾਰਾ ਪਤਾ ਹੁੰਦਾ, ਕਹਿੰਦੇ ਨੇ ਜੀ ਆਪਣਾ ਕੋਈ ਵੀ ਛੁਪਿਆ ਨਹੀਂ ਹੁੰਦਾ ਕੁਛ ਵੀ ਆਪਣੇ ਘਰਦਿਆਂ ਕੋਲੋਂ।
ਹੂੰ ਹੂੰ
ਹੂੰ
ਪਰ ਘਰਦਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰ ਰਿਹਾ ਹੈ ਜਾਂ ਨਸ਼ਾ ਕਰਦਾ, ਕੀ ਕਰਦਾ, ਉਹਦਾ ਧਿਆਨ ਰੱਖਣ। ਤੇ ਕਹਿਣ ਦਾ ਮਤਲਬ ਪੂਰੀ ਤਰੀਕੇ ਨਾਲ ਉਹ ਜੇਕਰ ਜ਼ਿਆਦਾ ਕੋਈ ਨਸ਼ਾ ਕਰਦਾ, ਉਹਨੂੰ ਸੰਸਥਾ ਵਿੱਚ ਪਾਉਣ ਜਾਂ ਉਹਨੂੰ ਸਮਝ ਮਤਲਬ ਸਮਝਾਉਣ ਪੂਰੇ ਰਲ ਕੇ ਸਾ ਕੇ। ਕਹਿਣ ਦਾ ਮਤਲਬ ਕਿ ਹੋਣਾ ਨਹੀਂ ਚਾਹੀਦਾ।
ਹੂੰ
ਬਾਕੀ ਜਿਹੜੇ ਤਸਕਰ, ਜਿਹੜੇ ਵੱਡੇ ਸਰ ਨਸ਼ਾ ਕਰਦੇ ਨੇ, ਵੇਚਦੇ ਨੇ, ਉਹਨਾਂ ਉੱਤੇ ਵੀ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਨੂੰ। ਉਹ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਸਰਕਾਰ ਨੂੰ ਇਸ ਚੀਜ਼ ਬਾਰੇ। ਬਾਕੀ ਘਰਦਿਆਂ ਨੂੰ ਸੋਚਣਾ ਚਾਹੀਦਾ ਆਪਣੇ ਬੱਚਿਆਂ ਬਾਰੇ ਕਿ ਜੇ ਕੋਈ ਬੱਚਾ ਨਜਾਇਜ਼ ਕਰ ਰਿਹਾ ਜਾਂ ਗਲਤ ਪਾਸੇ ਜਾ ਰਿਹਾ ਹੈ, ਉਹਦਾ
ਜੀ।
ਹੂੰ
ਧਿਆਨ ਰੱਖਣ, ਨਾ ਕਿ ਇਹ ਨਹੀਂ ਕਿ ਬੰਦਾ ਬਾਹਰ ਕਮਾਉਣ ਦੇ ਲਾਲਚ ਵਿੱਚ ਹੋਵੇ ਜਾਂ ਪੈਸਾ ਕਮਾਉਣਾ ਜਾਂ ਬਾਹਰ ਜਾਣਾ।
ਚੌਹਾਨ ਸਾਹਿਬ, ਤੁਸੀਂ ਵੀ ਪੰਜਾਬੀ ਹੋ, ਪੰਜਾਬ ਤੋਂ ਯੂ ਐਸ ਏ ਦੇ ਵਿੱਚ ਜਾ ਕੇ ਬਸੇ ਹੋ, ਕੀ ਉੱਥੇ ਬਿਨਾਂ ਕੰਮ ਕੀਤੇ ਆਪਣਾ ਰੁਜ਼ਗਾਰ ਚੱਲਦਾ ਹੈ?
ਨਹੀਂ ਸਰ। ਜੀ ਸਰ। ਨਹੀਂ ਜੀ, ਨਹੀਂ ਜੀ, ਬਿਲਕੁਲ ਜੀ, ਬਿਲਕੁਲ। ਰੁਜ਼ਗਾਰ ਤਾਂ ਜੀ ਆਪਣਾ ਹੱਥ ਨਾਲ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ। ਅਸੀਂ ਵੀਰ ਜੀ ਜਦੋਂ ਇੱਥੇ ਆਏ ਸੀਗੇ, ਦੇਖੋ ਖਾਲੀ ਹੱਥ ਆਏ ਸੀਗੇ।
ਹੂੰ ਹੂੰ
ਹੂੰ
ਇੱਥੇ ਦੇਖੋ ਆਣ ਕੇ ਰੁਜ਼- ਰੁਜ਼ਗਾਰ ਵੀ ਕੀਤੇ, ਬੱਚੇ ਵੀ ਪਾਲੇ, ਬੱਚੇ ਪੈਦਾ ਹੋਣ ਤੋਂ ਬਾਅਦ ਬੱਚਿਆਂ ਨੂੰ ਪਾਲਿਆ, ਉਹਨਾਂ ਨੂੰ ਅੱਛੀ ਤਾਲੀਮ ਦਿੱਤੀ।
ਹੂੰ
ਉਹ ਮੇਰੀ ਡਾਕਟਰ ਬੇਟੀ ਡਾਕਟਰ ਹੈਗੀ ਹੈ ਜੀ,
ਜੀ।
ਜੀ।
ਤੇ ਕੈਂਸਰ ਦੀ ਡਾਕਟਰ ਉਹ ਬਣੀ ਹੈ ਜੀ। ਤੇ ਦੇਖੋ ਬ- ਮੁੰਡੇ ਨੇ ਉਹ ਬਿਜ਼ਨਸਮੈਨ ਹੈ ਜੀ। ਕਹਿਣ ਦਾ ਮਤਲਬ ਕਿ ਕੰਮ ਕਾਜ ਕਰਦੇ ਨੇ ਜੀ, ਇੱਥੇ ਰਾਜੀ ਖੁਸ਼ੀ ਤਾਲੀਮ ਦੇਈਦੀ ਹੈ।
ਮਿਹਨਤ ਤਾਂ ਕਰਨੀ ਪੈਂਦੀ ਹੈ ਨਾ ਜੀ।
ਹਾਂਜੀ, ਤੇ ਦੇਖੋ ਭੈਣ ਜੀ।
ਮਿਹਨਤ ਤਾਂ ਕਰਨੀ ਪੈਂਦੀ ਹੈ ਨਾ ਜੀ।
ਹਾਂਜੀ, ਹੈਲੋ। ਹਾਂਜੀ, ਸੌਰੀ।
ਮੈਂ ਕਿਹਾ ਮਿਹਨਤ ਤਾਂ ਕਰਨੀ ਪੈਂਦੀ ਹੈ ਨਾ ਜੀ।
ਬਿਲਕੁਲ ਬਿਲਕੁਲ ਵੀਰ ਜੀ, ਮਿਹਨਤ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਹੀ ਸ਼ਾਇਦ ਆਪਣੇ ਪੰਜਾਬ ਦੇ ਵਾਸੀਆਂ ਨੂੰ ਜਿਹੜੇ ਆਪਣਾ ਚੈਨਲ ਸੁਣ ਰਹੇ ਨੇ
ਫਿਰ ਪੰਜਾਬ 'ਚ ਰਹਿਣ ਵਾਲੇ ਨੌਜਵਾਨਾਂ ਨੂੰ ਮਿਹਨਤ ਕਰਨ ਦਾ ਜਿਹੜਾ ਚਸਕਾ ਉਹ ਘਟ ਕਿਉਂ ਗਿਆ?
ਕਿ ਬਸ ਜੀ ਉਹ ਮਿਹਨਤ ਨਹੀਂ ਕਰਦੇ। ਦੇਖੋ ਜੀ, ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ।
ਹੂੰ
ਮੰਨਿਆ ਉੱਥੇ ਬੇਰੁਜ਼ਗਾਰ ਨੇ ਜਾਂ ਉੱਥੇ ਕੰਮ ਨਹੀਂ ਹੈਗਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ। ਅਸੀਂ ਉੱਥੋਂ ਹੀ ਆਏ ਹਾਂ ਜੀ, ਉੱਥੇ ਕੰਮ ਨਹੀਂ ਸੀ।
ਹੂੰ
ਮੈਂ ਵੀ ਉੱਥੇ ਸੀਗਾ, ਕਾਲਜ ਪੜ੍ਹਦਾ ਸੀ, ਕੰਮ ਨਹੀਂ ਸੀ ਇੰਨਾ ਹੁੰਦਾ।
ਹੂੰ
ਪਰ ਕਹਿਣ ਦਾ ਮਤਲਬ ਦਿਲ ਵਿੱਚ ਜਜ਼ਬਾਤ ਸੀ ਕਿ ਕੋਈ ਅੱਛਾ ਕੰਮ ਕਰਨਾ ਹੈਗਾ।
ਹੂੰ
ਅੱਛਾ ਕੰਮ ਕਰਨ ਵਾਸਤੇ ਇਹ ਨਹੀਂ ਕਿ ਆਪਾਂ ਕੋਈ ਚੋਰੀਆਂ ਕਰੀਏ ਜਾਂ ਮਾੜੇ ਕੰਮ ਉੱਥੇ ਕਰੀ ਜਾਈਏ ਜਾਂ ਆਪਣੇ ਕੋਲ ਕੰਮ ਨਹੀਂ ਹੈਗਾ ਤਾਂ ਆਪਾਂ ਗਲਤ ਪਾਸੇ ਚੱਲੀਏ।
ਹੂੰ
ਨਹੀਂ ਸਰ, ਬੜੀਆਂ ਉੱਥੇ ਬੜਾ ਕੁਝ ਕਰ ਸਕਦਾ ਇਨਸਾਨ ਸਰ, ਚਾਹੇ ਨਾ ਵਿਹਲੇ ਵੀ ਜਿਹੜੇ ਨੇ ਉਹ ਵੀ ਕੁਝ ਕਰ ਸਕਦੇ ਨੇ, ਐਸੀ ਗੱਲ ਨਹੀਂ, ਕੰਮ ਕਰ ਸਕਦੇ ਨੇ ਜੀ। ਉੱਥੇ ਕੋਈ ਵੀ ਕਿਸੇ ਕਿਸਮ ਦਾ ਕੰਮ ਕਰ ਸਕਦੇ ਨੇ ਜਾ ਕੇ, ਮਤਲਬ ਸੰਸਥਾ ਸਕਦੇ ਨੇ, ਬਹੁਤ ਕੁਝ ਕਰ ਸਕਦੇ ਨੇ।
ਜੀ।
ਪਰ ਨੌਜਵਾਨ ਕਰਦੇ ਨਹੀਂ ਹੈਗੇ ਜੀ, ਉਹ ਨਸ਼ੇ ਵੱਲ ਪੈ ਜਾਂਦੇ ਨੇ, ਸਸਤਾ ਰਸਤਾ ਢੂੰਡਦੇ ਨੇ ਤੇ ਐਸ਼ ਆਰਾਮ ਦੀ ਜ਼ਿੰਦਗੀ ਜੀਣਾ ਚਾਹੁੰਦੇ ਨੇ। ਇੱਦਾਂ ਦੀ ਜ਼ਿੰਦਗੀ ਅੱਛੀ ਨਹੀਂ ਹੁੰਦੀ। ਐਸ਼ ਆਰਾਮ ਉਹੀ ਹੁੰਦਾ ਹੈ ਕਿ ਜਿਹੜਾ ਇਨਸਾਨ ਚੰਗੇ ਕੰਮ ਕਰੇ ਨਾ, ਉਹੀ ਐਸ਼ ਆਰਾਮ ਹੁੰਦਾ ਜ਼ਿੰਦਗੀ 'ਚ ਜੀ। ਜੇ ਕੋਈ ਅੱਛੇ ਕੰਮ ਕਰੇ, ਅੱਛੇ ਵਾਸਤੇ ਸੋਚੇ ਜੀ।
ਬਿਲਕੁਲ ਸਰ।
ਤੇ ਇਸ ਕਰਕੇ ਚਾਹੀਦਾ ਹੈਗਾ ਬੱਚਿਆਂ ਨੂੰ ਚਾਹੀਦਾ, ਪਿਤਾ ਮਾਤਾ ਨੂੰ ਚਾਹੀਦਾ ਹੈਗਾ ਕਿ ਆਪਣੇ ਬੱਚਿਆਂ ਨੂੰ ਸਕੂਲ 'ਚ ਭੇਜਣ ਜੀ, ਭਾਵੇਂ ਪ੍ਰਾਈਵੇਟ ਪ੍ਰਾਈਵੇਟ ਸਕੂਲ 'ਚ ਨਹੀਂ ਤੇ ਸਰਕਾਰੀ ਸਕੂਲ 'ਚ ਭੇਜਣ, ਪਰ ਉੱਥੇ ਤਾਲੀਮ ਉਹਨਾਂ ਨੂੰ ਐਸੀ ਮਿਲੇ ਕਿ ਉਹ ਕੋਈ ਵੀ ਗਲਤ ਕੰਮ ਨਾ ਕਰਨ।
ਹੂੰ।
ਬੱਚਿਆਂ ਨੂੰ ਸਿਖਾਇਆ ਜਾਵੇ ਟੀਚਰਾਂ ਵੱਲੋਂ ਕਿ ਤੁਸੀਂ ਅੱਛੇ ਕੰਮ ਕਰਨੇ ਨੇ, ਚੰਗਾ ਸੋਚਣਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਹੈ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ, ਕੋਈ ਵੀ ਤੁਸੀਂ ਮਤਲਬ ਆਪਣੇ ਦੇਸ਼ ਦੇ ਵਾਸਤੇ ਸੋਚਣਾ ਹੈ, ਕਿਉਂਕਿ ਨੈਸ਼ਨੈਲਿਟੀ ਸਭ ਤੋਂ ਉੱਪਰ ਚੀਜ਼ ਹੁੰਦੀ ਹੈ ਵੀਰ ਜੀ। ਇੱਥੇ ਵੀ ਦੇਖੋ ਬੱਚਿਆਂ ਨੂੰ ਸਕੂਲ 'ਚ ਟੀਚਰ ਸਿਖਾਉਂਦੇ ਨੇ ਜੀ। ਇੱਥੇ ਸਾਡੇ ਬੱਚਿਆਂ ਨੂੰ, ਜਿੰਨੇ ਵੀ ਇੱਥੇ ਬੱਚੇ ਨੇ ਜਾਂ ਹੋਰ ਵੀ ਪੜ੍ਹਦੇ ਨੇ, ਸਾਰਿਆਂ ਨੂੰ ਨੈਸ਼ਨੈਲਿਟੀ ਬਾਰੇ ਦੱਸਿਆ ਜਾਂਦਾ ਹੈ ਕਿ ਰਾਸ਼ਟਰ ਤੁਹਾਡਾ ਸਭ ਕੁਛ ਹੈ, ਇੱਥੇ ਤੁਸੀਂ ਅੱਛੇ ਕੰਮ ਕਰਨੇ ਨੇ, ਮਿਹਨਤ ਕਰਨੀ ਹੈ, ਇਮਾਨਦਾਰੀ ਨਾਲ ਚੱਲਣਾ ਹੈਗਾ ਹੈ।
ਜੀ। ਹੂੰ।
ਸਾਰਾ ਕੁਝ ਦੱਸਦੇ ਨੇ ਬੱਚੇ, ਤੇ ਬੱਚੇ ਵੱਡੇ ਹੋ ਕੇ ਸਭ ਚੰਗੇ ਕੰਮ ਕਰਦੇ ਨੇ, ਮਾੜਾ ਨਹੀਂ ਕੋਈ ਕਰਦਾ। ਕੋਈ ਵੀ ਵਿੱਚੋਂ ਹੋ ਗਿਆ ਇੱਕ ਅੱਧਾ ਮਤਲਬ ਬੱਚਾ ਜਾਂ ਇੱਦਾਂ ਜਾਂ ਨਸ਼ੇਬਾਜ਼ ਹੁੰਦਾ, ਅਦਰਵਾਈਜ਼ ਬਹੁਤ ਜ਼ਿਆਦਾ ਗਿਣਤੀ ਵਿੱਚ ਇੱਥੇ ਨਿਆਣੇ ਜਿਹੜੇ ਨੇ ਅੱਛੀ ਜੋਬ ਕਰਦੇ ਨੇ, ਅੱਛੇ ਪਾਸੇ ਜਾਂਦੇ, ਹਾਈ ਸਕੂਲ ਕਰਦੇ ਆ, ਜੋਬ ਤੇ ਲੱਗ ਜਾਂਦੇ ਨੇ ਵੀਰ ਜੀ। ਉਹਨਾਂ ਨੂੰ ਜੋਬ ਤਿਆਰ
ਹੂੰ।
ਹੂੰ
ਹੁੰਦੀ ਹੈ ਅੱਗੇ ਤੇ ਉਹ ਕੰਮ ਕਰਦੇ। ਕਈ ਤਾਂ ਪਾਸ ਪਾਰਟ ਟਾਈਮ ਵੀਰ ਜੀ, ਤੁਸੀਂ ਹੈਰਾਨ ਹੋਵੋਗੇ, ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨਾ, ਉਹ ਪਾਰਟ ਟਾਈਮ ਬਾਹਰ ਜੋਬ ਕਰਦੇ ਨੇ,
ਹੂੰ
ਜੀ।
ਮੈਕਡੋਨਲਡ ਤੇ ਜੋਬ ਕਰਦੇ ਨੇ, ਟਾਕੋ ਬੈਲ ਤੇ, ਮਤਲਬ ਸਟੋਰਾਂ ਦੇ ਤੇ ਜੋਬ ਕਰਦੇ ਨੇ ਤਿੰਨ ਤਿੰਨ ਚਾਰ ਚਾਰ ਘੰਟੇ ਵਾਸਤੇ।
ਉਹੀ ਦੇਖੋ, ਮਿਹਨਤ ਕਰਦੇ ਨਾਲ ਸਟੱਡੀ ਕਰਦੇ ਨਾਲ ਨਾਲ ਕੰਮ ਵੀ ਕਰਦੇ ਨੇ।
ਉਹਨਾਂ ਨੂੰ ਉਹਨਾਂ ਸਕੂਲ ਵਾਲੇ ਨਾ ਪਰਮਿਟ ਦੇ ਦਿੰਦੇ ਨੇ ਕੰਮ ਕਰਨ ਵਾਸਤੇ।
ਹੂੰ ਹੂੰ
ਤੇ ਆਪਣੇ ਇੰਡੀਆ 'ਚ ਦੇਖੋ ਸਕੂਲ 'ਚ ਜਿਹੜੇ ਬੱਚੇ ਪੜ੍ਹਦੇ ਨੇ, ਸਵਾਲ ਹੀ ਪੈਦਾ ਹੁੰਦਾ ਕਿ ਉਹ ਬਾਹਰ ਕੰਮ ਕਰਦੇ ਹੋਣ
ਹੂੰ
ਹੂੰ।
ਜਾਂ ਪਾਰਟ ਟਾਈਮ ਉਹਨਾਂ ਨੂੰ ਕੋਈ ਜੋਬ ਕੋਈ ਦਿੰਦਾ ਹੋਵੇ ਜਾਂ ਕਹਿੰਦਾ ਹੋਵੇ ਚਲੋ ਤੁਹਾਨੂੰ ਜੋਬ ਦਿੰਦੇ ਹਾਂ ਅਸੀਂ। ਸਕੂਲਾਂ ਦੇ ਨਾਲ ਦੇਖੋ ਇੰਨੇ ਦੁਕਾਨਾਂ ਹੁੰਦੀਆਂ ਨੇ, ਉਹ ਉਹ ਪਾਰਟ ਟਾਈਮ ਨੂੰ ਜੋਬ ਦੇ ਸਕਦੇ ਨੇ ਦੋ ਦੋ ਘੰਟੇ ਵਾਸਤੇ, ਤਿੰਨ ਤਿੰਨ ਘੰਟੇ ਵਾਸਤੇ।
ਹੂੰ ਹੂੰ। ਪਰ ਉਰੇ ਇੰਡੀਆ ਦੇ ਵਿੱਚ ਇਹ ਵੀ ਹੈ ਵੀ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਨਾ ਮੁੱਲ ਨਹੀਂ ਮਿਲਦਾ ਹੈਗਾ।
ਹੂੰ।
ਜੇ ਕੋਈ ਕਿਸੇ ਦੁਕਾਨ ਤੇ ਜਾਂ ਕਿਤੇ ਜੋਬ ਵੀ ਕਰਦੇ, ਜਿਵੇਂ ਉੱਥੇ ਸਟੋਰਾਂ ਤੇ ਕੰਮ ਕਰਦੇ ਆ ਬੱਚੇ, ਤਾਂ ਉਹਨਾਂ ਨੂੰ ਪਰ ਆਵਰ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ।
ਹਾਂਜੀ, ਪਰ ਹਾਂਜੀ
ਪਰ ਉਰੇ ਜਿਹੜਾ ਹੈਗਾ ਪਰ ਆਵਰ ਕੀ ਪਰ ਮੰਥ ਦੇ ਹਿਸਾਬ ਨਾਲ ਹੀ ਪੈਸੇ ਬਹੁਤ ਥੋੜ੍ਹੇ ਮਿਲਦੇ ਨੇ।
ਜੀ ਸਰ, ਇੱਥੇ ਤਾਂ ਪੰਜਾਬ 'ਚ ਸਰ ਇਹ ਹੈ ਗੁਰੂ ਪੀਰਾਂ ਦੀ ਧਰਤੀ ਹੈ, ਪਰ ਦੇਖੋ ਉੱਥੇ ਜਿਹੜਾ ਕੋਈ ਕੰਮ ਕਰਦਾ ਉਹਨੂੰ ਪੂਰੀ ਤਨਖਾਹ ਨਹੀਂ ਦਿੰਦੇ ਜੀ।
ਜੀ।
ਮਜ਼ਦੂਰ ਦੇਖੋ ਦਿਹਾੜੀ ਲਾਉਂਦੇ ਨੇ, ਉਹਨਾਂ ਨੂੰ ਇੱਕ ਵੀ ਪੈਸਾ ਨਹੀਂ ਦਿੰਦੇ ਜੀ। ਉਹਨਾਂ ਨੂੰ ਸੋਚਦੇ ਨੇ ਕਿ ਵੱਧ ਤੋਂ ਵੱਧ ਕੰਮ ਕਰਾ ਲਈਏ, ਜਦੋਂ ਦਿਹਾੜੀ ਦੇਣ ਦਾ ਟਾਈਮ ਆਉਂਦਾ ਉਸ ਟਾਈਮ ਕਹਿੰਦੇ ਤੈਨੂੰ ਇੰਨੇ ਦੇਣੇ, ਤੈਨੂੰ ਇੰਨੇ ਦੇਣੇ। ਕਹਿਣ ਦਾ ਮਤਲਬ ਨਹੀਂ, ਇਸ ਤਰ੍ਹਾਂ ਨਹੀਂ ਚਾਹੀਦਾ ਸਰ, ਇਮਾਨਦਾਰੀ ਵਰਤਣੀ ਚਾਹੀਦੀ ਹੈ।
ਇਹ ਵੀ ਇਹ ਵੀ ਇੱਕ ਕਾਰਨ ਹੈਗਾ ਜੀ, ਇਹ ਵੀ ਇੱਕ ਕਾਰਨ ਹੈਗਾ ਬੇਰੁਜ਼ਗਾਰੀ ਤੇ ਲੁੱਟਾਂ ਖੋਹਾਂ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਕਿਉਂਕਿ ਉਹਨਾਂ ਨੂੰ ਤਨਖਾਹ ਨਹੀਂ ਚੱਜ ਨਾਲ ਮਿਲਦੀ ਉਹਨਾਂ ਨੂੰ ਸਕੂਲਾਂ ਦੇ ਵਿੱਚ। ਉਹਨਾਂ ਨੂੰ ਉਸ ਤੋਂ ਬਾਅਦ ਜਿਹੜੇ ਉਹ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਦਿੰਦੇ ਹੈਗੇ। ਦੇਖੋ ਮਜ਼ਦੂਰਾਂ ਨੂੰ ਨਹੀਂ ਮਿਲਦੀ ਤਨਖਾਹ, ਬੱਚਿਆਂ ਨੂੰ ਮਤਲਬ ਪੂਰੀ ਤਰ੍ਹਾਂ ਅਹ, ਕੋਈ ਵੀ ਮਤਲਬ ਤਰੀਕੇ ਨਾਲ ਉੱਥੇ ਮਤਲਬ ਸੈਟੀਸਫਾਈ ਨਹੀਂ ਕਰ ਸਕਦਾ ਹੈਗਾ ਨਿਆਣਿਆਂ ਨੂੰ, ਬਈ ਚਲੋ ਤੁਹਾਨੂੰ ਜੋਬ ਦਿੰਦੇ ਆ ਜਾਂ ਕੰਮ ਕਰੋ, ਜਾਂ ਘਰ ਦੇ ਵੀ ਨਹੀਂ, ਮਤਲਬ ਸਾਰੇ ਪਾਸੇ ਮਤਲਬ ਦੇਖ ਕੇ ਨਾ, ਆਮ ਸੌਰੀ ਟੂ ਸੇ ਕਿ ਮੈਂ ਨਹੀਂ ਕਹਿੰਦਾ ਸਾਰੇ ਮਾੜੇ ਹੁੰਦੇ ਨੇ ਜੀ ਜਾਂ ਘਰ ਦਾ ਪੇਰੈਂਟਸ ਮਾੜੇ ਹੁੰਦੇ ਨੇ।
ਹੂੰ
ਨਹੀਂ ਸਰ, ਪੇਰੈਂਟਸ ਚੰਗੇ ਨੇ, ਆਪ ਸੋਚਦੇ ਸਾਡੇ ਬੱਚੇ ਵੱਧ ਤੋਂ ਵੱਧ ਅੱਛੇ ਬਣਨ, ਪਰ ਕਈ ਵਾਰੀ ਜੇ ਧਿਆਨ ਨਾ ਦਿੱਤਾ ਜਾਵੇ ਨਾ ਬੱਚਿਆਂ ਵੱਲ ਸਰ, ਤੇ ਉਹ ਫਿਰ ਬੱਚੇ ਗਲਤ ਪਾਸੇ ਚਲੇ ਜਾਂਦੇ, ਤੇ ਗੈਂਗਸਟਰ ਵੀ ਬਣਦੇ ਨੇ।
ਹੂੰ।
ਸਰਕਾਰ ਜਿਹੜੀ ਹੈ ਫਿਰ ਉਹਨਾਂ ਨੂੰ ਗੈਂਗਸਟਰ ਬਣਾਉਣ 'ਚ ਵੀ ਉਹ ਉਹ-
ਬਿਲਕੁਲ ਚੌਹਾਨ ਸਾਹਿਬ, ਤੁਹਾਡੀ ਰਾਏ ਬਿਲਕੁਲ ਸਹੀ ਹੈਗੀ ਹੈ। ਤੁਹਾਡੀ ਦਰਸ਼ਕਾਂ ਤੱਕ ਜੇ ਇਹ ਤੁਹਾਡੀ ਰਾਏ ਪਹੁੰਚ ਰਹੀ ਹੈ, ਸਾਨੂੰ ਬੜਾ ਚੰਗਾ ਲੱਗਦਾ ਤੁਸੀਂ ਸਾਡੇ ਨਾਲ ਰੋਜ਼ ਜੁੜਦੇ ਹੋ।
ਜੀ ਸਰ,
ਧੰਨ- ਧੰਨ- ਧੰਨਵਾਦ ਸਰ, ਧੰਨਵਾਦ ਜੀ।
ਜੀ ਸਰ, thank you sir. ਵੀਰ ਜੀ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕਰਦੇ ਹੋ ਤੇ ਬੜੇ ਮੁੱਦੇ ਦੀਆਂ ਗੱਲਾਂ ਤੇ ਸਾਰਿਆਂ ਵਾਸਤੇ ਭਲਾਈ ਦੀਆਂ ਗੱਲਾਂ ਕਰਦੇ ਹੋ, ਸਾਰੀ ਜਨਤਾ ਵਾਸਤੇ।
ਜੀ
ਬੜਾ ਚੰਗਾ ਲੱਗਦਾ ਇੱਥੇ ਦੂਰ ਬੈਠਿਆਂ ਵੀ ਇੰਝ ਲੱਗਦਾ ਜਿਵੇਂ ਆਪਣੇ ਪੰਜਾਬ 'ਚ ਬੈਠੇ ਹਾਂ।
ਹੂੰ, ਜੀ।
ਤੇ thank you ਤੁਹਾਡਾ, ਅਪਰੀਸ਼ੀਏਟ ਤੁਹਾਡਾ ਕਿ ਤੁਸੀਂ ਹਰ ਮੁੱਦੇ ਤੇ ਗੱਲ ਕਰਦੇ ਹੋ ਤੇ ਇਨਸਾਨੀਅਤ ਦੇ ਭਲੇ ਵਾਸਤੇ ਤੇ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ।
ਚੌਹਾਨ ਸਾਹਿਬ, ਜੇ ਤੁਹਾਡੇ ਉੱਥੇ ਯੂ ਐਸ ਏ 'ਚ ਪੰਜਾਬੀਆਂ ਦਾ ਕੋਈ ਮੁੱਦਾ, ਉਹ ਵੀ ਸਾਡੇ ਕੋਲ ਸੈਂਡ ਕਰਿਓ, ਅਸੀਂ ਉਸ 'ਤੇ ਵੀ ਗੱਲ ਕਰਾਂਗੇ।
ਜ਼ਰੂਰ ਜੀ, ਜ਼ਰੂਰ ਵੀਰ ਜੀ, ਜ਼ਰੂਰ ਜੀ, ਹਾਂਜੀ, thank you ਵੀਰ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਪਿਆਰ ਭਰੀ ਤੇ ਬਾਕੀ ਹੈਗਾ ਹੋਰ ਵੀ ਕਾਲਾਂ ਹੋਣਗੀਆਂ।
ਸਤਿ ਸ਼੍ਰੀ ਅਕਾਲ।
Thank you sir, ਕਰਾਂਗਾ।
Thank you, thank you.
ਇਹ ਸੀਗੇ
ਸੋ ਬਿਲਕੁਲ।
ਜਿਵੇਂ ਉੱਥੇ ਪਾਰਟ ਟਾਈਮ ਵੀ ਬੱਚੇ ਜੌਬ ਕਰਦੇ ਨੇ ਸਟੱਡੀ ਤੋਂ ਬਾਅਦ।
ਹੂੰ
ਉਹੀ ਹੈ ਦੇਖੋ ਕਿਰਨ ਜੀ, ਜਿਵੇਂ ਹੁਣ ਮਿਹਨਤ ਦੀ ਲੋੜ ਹੈ ਕਿ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ।
ਮਿਹਨਤ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਉਹੀ ਗੱਲ ਕਹਿ ਸੀਗਾ ਕਿ ਸਾਡੇ ਲੋਕ ਮਿਹਨਤ ਨਹੀਂ ਕਰਦੇ ਹੈਗੇ, ਇਸ ਕਰਕੇ ਕਾਮਯਾਬ ਨਹੀਂ ਹੋ ਰਹੇ।
ਹੂੰ। ਜੀ।
ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਮਿਹਨਤ ਕਰ ਰਹੇ ਨੇ, ਉਹ ਕਾਮਯਾਬ ਹੋ ਰਹੇ ਨੇ।
ਹੂੰ।
ਅ, ਜਿਹੜੇ ਸਾਡੇ ਪੰਜਾਬੀ ਨੇ ਵੀ ਇੱਥੇ ਮਿਹਨਤਾਂ ਕੀਤੀਆਂ, ਉਹ ਵੀ ਕਾਮਯਾਬ ਨੇ। ਇੱਕ ਸਾਡੇ ਇੱਥੇ ਬਾਈ ਨੰਬਰ ਫਾਟਕ ਹੈ ਪਟਿਆਲਾ ਦੇ ਅੰਦਰ, ਉੱਥੇ ਇੱਕ ਸਕਾਰਪੀਓ ਗੱਡੀ ਦੇ ਵਿੱਚ ਇੱਕ ਨੌਜਵਾਨ ਆਪਣੇ ਘਰੋਂ ਬਰਫੀ ਲਿਆ ਕੇ ਵੇਚਦਾ, ਸਿਰਫ ਬਰਫੀ ਵੇਚਦਾ।
ਜੀ। ਹੂੰ।
ਉਹਦੇ ਕੋਲ ਵੱਧ ਤੋਂ ਵੱਧ ਦਸ ਜਾਂ ਪੰਦਰਾਂ ਕਿਲੋ ਬਰਫੀ ਹੁੰਦੀ ਹੈ ਰੋਜ਼ਾਨਾ ਦੀ।
ਹੂੰ।
ਡੇਲੀ ਉਹਨੇ ਲਿਆਂਦਾ, ਉਹਨੇ ਬਣਾ ਕੇ ਉਹਨੇ ਵੇਚਦਾ।
ਵੇਚਦਾ।
ਉਹਨੇ ਕੰਸੈਪਟ ਕੀ ਕੀਤਾ, ਆਪਣੇ ਘਰ 'ਚ ਡੰਗਰ ਰੱਖੇ ਹੋਏ ਨੇ, ਆਪਣੇ ਘਰੇ ਘਰ ਦਾ ਹੀ ਦੁੱਧ ਹੈ, ਘਰ 'ਚ ਹੀ ਕਾੜਦਾ, ਘਰੇ ਹੀ ਬਣਾਉਂਦਾ ਤੇ ਇੱਥੇ ਲਿਆ ਕੇ ਦੇ ਦਿੰਦਾ।
ਖੋਆ ਬਣਾਉਂਦੇ ਨੇ। ਹੂੰ।
ਓਰੀਜਨਲ ਜਿਹੜੀ ਹੈਗੀ ਆ ਬਰਫੀ ਵੇਚ ਰਿਹਾ ਹੈਗਾ ਤੇ ਲੋਕ ਉਹਦੇ ਕੋਲ ਅ, ਦੇਸ਼ਾਂ ਵਿਦੇਸ਼ਾਂ 'ਚੋਂ ਵੀ ਇੱਥੇ ਜਿਹੜੇ ਆਏ ਹੁੰਦੇ ਨੇ ਲੋਕਲ, ਉਹ ਲੈ ਕੇ ਜਾਂਦੇ ਨੇ, ਤੇ ਉਹ ਕੰਮ ਵੀ ਚੱਲ ਰਿਹਾ।
ਹੂੰ। ਹੂੰ ਕਿਉਂਕਿ ਸਰ ਦੇਖੋ ਟੇਸਟ ਦੇ ਅਕੋਰਡਿੰਗ ਜਿਵੇਂ ਉਹ ਹੁਣ ਘਰੋਂ ਬਣਾ ਕੇ ਬਰਫੀ ਲੈ ਕੇ ਆਉਂਦੇ ਨੇ, ਕਈ ਮਿਲਾਵਟ ਕੀਤੀ ਹੁੰਦੀ ਹੈ, ਇਹ ਫਰਕ ਮਿਹਨਤ ਹੈ।
ਮਿਹਨਤ, ਮੈਂ ਤਾਂ ਗੱਲ ਤਾਂ ਸਿਰਫ ਮਿਹਨਤ ਦੀ ਹੈ।
ਹੂੰ।
ਮੈਂ ਦੇਖੋ ਮਿਲਾਵਟ ਨਾ ਮਿਲਾਵਟ, ਇਹ ਤਾਂ ਬਾਅਦ ਚ ਸਿਹਤ ਮਹਿਕਮੇ ਦਾ ਕੰਮ ਹੈ ਜਾਂ ਆਪਾਂ ਜਿਹੜਾ ਖਾਂਦਾ ਉਹਨੂੰ ਪਤਾ ਲੱਗਦਾ।
ਹੂੰ।
ਪਰ ਮਿਹਨਤ ਉਹਨੇ ਉਹਨੇ ਰਾਹ ਲੱਭੇ ਨੇ ਕੰਮ ਦਾ, ਕੰਮ ਉਹਦਾ ਵਧੀਆ ਚੱਲ ਰਿਹਾ, ਪੂਰਾ ਪਰਿਵਾਰ ਵਧੀਆ ਕਰ ਰਿਹਾ।
ਹੂੰ।
ਤੇ ਉਹ ਉਹਦੀ ਆਪਦੀ ਜ਼ੁਬਾਨੀ ਕਿ ਉਹਨਾਂ ਨੇ ਇੰਨਾ ਸੋਚਿਆ ਨਹੀਂ ਸੀਗਾ ਜਿੰਨਾ ਲੋਕਾਂ ਦਾ ਰਿਸਪੌਂਸ ਮਿਲਿਆ।
ਮਿਲਿਆ।
ਇਸੇ ਤਰ੍ਹਾਂ ਇੱਕ ਹੋਰ ਨੌਜਵਾਨ ਹੈ ਜਿਹਨੇ ਆਪਣੀ ਪੂਰੀ ਬੱਸ ਜਿਹੜੀ ਹੈਗੀ ਹੈ ਸ਼ਿੰਗਾਰੀ ਹੋਈ ਹੈ, ਅ, ਉਹਦੇ ਅੱਗੇ ਸ਼ੀਸ਼ੇ ਲੱਗੇ ਹੋਏ ਨੇ, ਅ, ਸ਼ੀਸ਼ਿਆਂ ਦੇ ਵਿੱਚ ਤੁਹਾਨੂੰ ਦਿਖਦਾ ਵੀ ਅੰਦਰ ਫਰੂਟਸ ਫਰੂਟ ਪਏ ਆ, ਸਬਜ਼ੀਆਂ ਪਈਆਂ, ਚੀਜ਼ਾਂ ਜਿਹੜੀਆਂ ਉਹ ਬੱਸ ਦੇ ਵਿੱਚ ਲਿਆ ਕੇ ਵੇਚ ਰਿਹਾ ਹੈਗਾ ਤੇ ਲੋਕੀ ਉਹਨੂੰ ਦੇਖਦੇ ਨੇ ਬਾਹਰੋਂ, ਦੇਖਣ ਨੂੰ ਵੀ ਸੋਹਣਾ ਲੱਗਦਾ।
ਹੂੰ। ਸੋਹਣਾ ਲੱਗਦਾ।
ਕੰਸੈਪਟ ਬਾਹਰੋਂ ਚੱਕਿਆ ਜਾਏ ਉਹਨੇ ਵੀ ਜਿਸ ਤਰ੍ਹਾਂ ਬਾਹਰ ਮੋਬਾਈਲ ਚੱਲਦੇ ਫਿਰਦੇ ਦੁਕਾਨਾਂ ਹੁੰਦੀਆਂ ਨੇ, ਉਸ ਤਰ੍ਹਾਂ ਬਣਾਈ ਹੋਈ ਆ।
ਹੂੰ।
ਉਹ ਇੱਕ ਪੁਆਇੰਟ ਤੇ ਲਿਆ ਕੇ ਰੱਖਦਾ ਤੇ ਉੱਥੇ ਰੋਜ਼ਾਨਾ ਲੋਕੀ ਆ ਕੇ ਤਾਜ਼ੀਆਂ ਚੀਜ਼ਾਂ ਜਿਹੜੀਆਂ ਉਹਨਾਂ ਕੋਲ ਖਰੀਦਦੇ, ਨਾਲੇ ਸਾਫ਼ ਸੁਥਰੀਆਂ ਹੁੰਦੀਆਂ ਨੇ।
ਸਾਫ਼ ਸੁਥਰੀ ਹੁੰਦੀਆਂ ਨੇ। ਹੂੰ ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਲੋਕ ਹੂੰ ਕੰਸੈਪਟ।
ਇਹ ਵੀ ਕੰਸੈਪਟ ਹੈ। ਕਰ ਰਹੇ ਜਿਹਨੇ ਕਰਨ ਕਰਨ ਵਾਲੇ ਲੋਕ ਨੇ, ਕਰ ਰਹੇ ਨੇ।
ਹੂੰ।
ਅਹ ਨੌ ਇੱਕ ਨੌਜਵਾਨ ਹੋਰ ਦੇਖਿਆ ਮੈਂ ਇੱਥੇ, ਜਦੋਂ ਪਟਿਆਲਾ ਤੋਂ ਆਪਾਂ ਸਰਹੰਦ ਸਰਹੰਦ ਜਿਹੜੇ ਹੈਗਾ ਸਰਹੰਦ ਪਟਿਆਲਾ ਚੌਂਕ ਦੇ ਵਿੱਚ ਜਾਂਦੇ ਹਾਂ, ਉਹ ਬਿਲਕੁਲ ਚੌਂਕ 'ਚ ਨੌਜਵਾਨ ਖੜਾ ਹੈਗਾ, ਕਿਸੇ ਵੇਲੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ।
ਹੂੰ। ਜੀ।
ਉਸਨੇ ਇੱਕ ਟਰੈਲੀ ਦੇ ਵਿੱਚ ਜੂਸ ਬਾਰ ਬਣਾਇਆ ਹੋਇਆ, ਜੂਸ ਬਾਰ ਬਣਾਇਆ ਹੋਇਆ ਟਰੈਲੀ ਦੇ ਵਿੱਚ, ਉਹ ਗੰਨੇ ਦਾ ਜੂਸ, ਹੋਰ ਕਈ ਤਰ੍ਹਾਂ ਦੇ ਜੂਸ ਜਿਹੜਾ ਉਹ ਵੇਚ ਰਿਹਾ ਹੈਗਾ।
ਹੂੰ, ਜੀ। ਹੂੰ।
ਤੇ ਖਾਸੀਅਤ ਹੈ, ਚਾਹੇ ਫਰੂਟ ਹੈ ਚਾਹੇ ਗੰਨਾ ਜਾਂ ਕੋਈ ਚੀਜ਼ ਹੈ, ਉਹਦੇ ਵਿੱਚ ਬਰਫ਼ ਨਹੀਂ ਪਾਉਂਦਾ ਜੂਸ 'ਚ।
ਹੂੰ।
ਉਹ ਫਰੂਟ ਨੂੰ ਜਾਂ ਗੰਨੇ ਨੂੰ ਹੀ ਬਰਫ਼ ਦੇ ਵਿੱਚ ਲਾ ਕੇ ਫਰਿੱਜ 'ਚ ਰੱਖ ਸਕਦਾ।
ਫਰਿੱਜ 'ਚ ਰੱਖ ਦਿੰਦੇ ਨੇ।
ਉਹ ਜਾਣੀ ਕਿ ਉਹ ਠੰਡਾ ਹੀ ਹੁੰਦਾ, ਠੰਡਾ ਜੂਸ ਨਿਕਲਦਾ ਹੈਗਾ।
ਹੂੰ।
ਤੋ ਉਹ ਆਪਣੇ ਆਪਣੇ ਆਈਡੀਏ ਕੰਸੈਪਟ ਨੇ, ਉਹ ਚੱਲ ਰਿਹਾ ਹੈਗਾ।
ਕੰਸੈਪਟ ਨੇ। ਹੂੰ। ਇੱਕ ਫੋਰ ਐਗਜ਼ਾਮਪਲ ਤੁਹਾਨੂੰ ਦੇਈਏ ਕਿ ਭਵਾਨੀਗੜ੍ਹ ਦੇ ਵਿੱਚ ਇੱਕ ਨਾ ਕੁਲਚੇ ਵਾਲੀ ਰੇਹੜੀ ਲਗਾਉਂਦਾ ਸੀਗਾ ਨੌਜਵਾਨ, ਅੱਜ ਉਹਨੇ ਆਪਣੀ ਜਿਹੜੀ ਹੈ ਮਿਹਨਤ ਦੇ ਅਕੋਰਡਿੰਗ ਜਿਹੜਾ ਬਾਈ ਲੱਖ ਰੁਪਏ ਦੀ ਆਪਣੀ ਦੁਕਾਨ ਖਰੀਦੀ ਉਹਨੇ, ਇੱਕ ਮਿਹਨਤ ਕਰਕੇ।
ਹੂੰ ਬਿਲਕੁਲ, ਬਹੁਤ ਵਧੀਆ ਜਗ੍ਹਾ ਐਗਜ਼ਾਮਪਲ ਹੈ।
ਹੂੰ।
ਪੰਜਾਬੀ ਹੈ, ਇੱਥੇ ਦਾ ਨੌਜਵਾਨ ਹੈ, ਇੱਥੇ ਹੀ ਪੜ੍ਹਿਆ ਲਿਖਿਆ।
ਹੂੰ। ਜੀ। ਭਵਾਨੀਗੜ੍ਹ। ਹੂੰ।
ਠੀਕ ਹੈ ਜੀ। ਮੈਂ ਉਹੀ ਕਹਿੰਦਾ ਕਿ ਜੇ ਕਰਨਾ ਹੋਵੇ ਤਾਂ ਸਾਰਾ ਕੁਝ ਹੁੰਦਾ ਹੈ।
ਹੂੰ।
ਹੁਣ ਉਹਨੂੰ ਪੁੱਛੋ ਵੀ ਤੂੰ ਕਿਤੇ ਨੌਕਰੀ ਕਰਨੀ ਹੈ, ਕਦੀ ਨੌਕਰੀ ਨਹੀਂ ਕਰੂਗਾ,
ਨਹੀਂ, ਕਿਉਂਕਿ ਉਹਨੇ ਦੇਖੋ ਖੁਦ ਆਪਣੀ ਮਿਹਨਤ, ਹੱਥੀਂ ਮਿਹਨਤ ਆਪਣੀ ਜਿਹੜੀ ਹੈ ਕਿੰਨੀ ਵੱਡੀ।
ਕਿਉਂਕਿ ਜੇ ਨੌਕਰੀ ਕੀਤੀ ਹੁੰਦੀ ਤਾਂ ਬਾਈ ਲੱਖ ਰੁਪਏ ਦਾ ਮਕਾਨ ਕਿੱਥੋਂ ਖਰੀਦ, ਦੁਕਾਨ ਕਿੱਥੋਂ ਖਰੀਦ ਲੈਂਦਾ ਉਹ?
ਕਿੱਥੋਂ ਖਰੀਦ ਲੈਂਦਾ ਜੀ। ਕਿ ਅਜਿਹੀਆਂ ਜਿਵੇਂ ਐਗਜ਼ਾਮਪਲਾਂ ਨੇ, ਇਹਨਾਂ ਬਾਰੇ ਦੇਖ ਕੇ ਜ਼ਰੂਰ ਇਹ ਤੋਂ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਕਿ ਸਾਨੂੰ ਵੀ ਜਿਹੜਾ ਮਿਹਨਤ ਕਰਕੇ ਆਪਣੇ ਪੈਰਾਂ ਸਿਰ ਖੜੇ ਹੋਣਾ ਚਾਹੀਦਾ, ਨਾ ਕਿ ਲੁੱਟਾਂ ਖੋਹਾਂ ਦੇ ਨਾਲ ਅਸੀਂ ਕਦੇ ਘਰ ਨਹੀਂ ਖਰੀਦ ਸਕਦੇ।
ਬਿਲਕੁਲ।
ਸਿਰਫ ਕੀ ਕਰਦੇ ਨੌਜਵਾਨ ਆਪਣੀ ਨਸ਼ੇ ਦੀ ਪੂਰਤੀ ਦੇ ਲਈ ਲੁੱਟਾਂ ਖੋਹਾਂ ਕਰਦੇ ਨੇ।
ਹੂੰ।
ਹੂੰ।
ਬਿਲਕੁਲ, ਨੌਜਵਾਨਾਂ ਨੂੰ ਪਤਾ ਨਹੀਂ ਹੁੰਦਾ ਹੈਗਾ। ਕਹਿੰਦੇ ਜਦੋਂ ਟੀਨ ਏਜ 'ਚ ਬੱਚੇ ਆਉਂਦੇ ਨੇ ਨਾ, ਜ਼ਿਆਦਾਤਰ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਤੁਸੀਂ ਦੇਖੋਗੇ ਉਹ ਟੀਨ ਏਜ 'ਚ ਹੋਣਗੇ, ਜਦੋਂ ਉਹਨਾਂ ਦੀ ਸ਼ੁਰੂਆਤ ਹੁੰਦੀ ਹੈ।
ਹੂੰ। ਜੀ।
ਬਾਅਦ 'ਚ ਤਾਂ ਚਲੋ ਆਦਤ ਪੈ ਜਾਂਦੀ ਹੈ, ਕਈਆਂ ਦੀ ਛੁੱਟ ਜਾਂਦੀ ਹੈ।
ਹੂੰ।
ਇੱਕ ਅਮ, ਕਹਿਣਾ ਨਹੀਂ ਚਾਹੀਦਾ, ਸੁਧਾਰ ਘਰ ਜਿਹੜੇ ਸਾਡੇ ਇੱਥੇ ਹੈਗੇ, ਜੇਲ੍ਹਾਂ ਹੈਗੀਆਂ ਨੇ, ਉਹਦੇ 'ਚ ਜਦੋਂ ਬੱਚੇ ਚਲੇ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਦੇ ਹੌਸਲੇ ਕਈ ਵਾਰ ਖੁੱਲ੍ਹ ਜਾਂਦੇ ਨੇ।
ਹੂੰ।
ਤਾਂ ਜੇ ਉਸ ਤੋਂ ਪਹਿਲੇ ਸੰਭਾਲਿਆ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਹੈਗੀ ਹੈ, ਕਿਉਂਕਿ ਭਾਂਤ ਭਾਂਤ ਦੇ ਲੋਕ ਮਿਲਦੇ ਨੇ।
ਮਿਲਦੇ ਨੇ, ਕਿਉਂਕਿ ਉਹੀ ਜਿਹੀ ਆਪਣੀ ਸੋਚ ਬਣ ਜਾਂਦੀ, ਜਿੱਥੇ ਆਪਾਂ ਕਹਿੰਦੇ ਨਾ ਰਹਿਣੀ ਸਹਿਣੀ ਹੋ ਜਾਂਦੀ ਹੈ, ਜਿਹੋ ਜਿਹੀ ਆਪਾਂ ਸੰਗਤ ਦੇ ਵਿੱਚ ਵਿਚਰਦੇ ਹਾਂ, ਉਹੋ ਜਿਹਾ ਹੀ ਆਪਣੇ ਤੇ ਇਫੈਕਟ ਪੈਂਦਾ ਹੈ।
ਠੀਕ ਹੈ, ਸੋਚ ਬਣ ਜਾਂਦੀ। ਹੂੰ ਹੂੰ ਬਿਲਕੁਲ ਬਿਲਕੁਲ, ਜੈਸੀ ਸੰਗਤ ਉਹੋ ਜਿਹੀ ਰੰਗਤ।
ਹੂੰ।
ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈਗੇ ਨੇ ਉਹ ਸਾਰੇ ਸਹੀ ਰਾਹ 'ਤੇ ਚੱਲਣ ਤੇ ਲੁੱਟਾਂ ਖੋਹਾਂ ਵਾਲੇ ਜਿਹੜੀਆਂ ਵਾਰਦਾਤਾਂ ਨੇ ਉਹਨਾਂ 'ਚ ਕਮੀ ਆਵੇ। ਅਸੀਂ ਨਿਰਾ ਭੰਡਦੇ ਹਾਂ ਪੁਲਿਸ ਨੂੰ, ਨਿਰਾ ਭੰਡਦੇ ਹਾਂ ਅਸੀਂ ਪ੍ਰਸ਼ਾਸਨ ਨੂੰ, ਨਿਰਾ ਭੰਡਦੇ ਹਾਂ ਅਸੀਂ ਲਾਅ ਐਂਡ ਆਰਡਰ ਨੂੰ।
ਹੂੰ। ਹੂੰ।
ਉਹ ਬਈ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਠੀਕ ਹੈ, ਮੰਨਦੇ ਹਾਂ, ਪਰ ਤੁਸੀਂ ਉਹਨੂੰ ਸੁਧਾਰਨ 'ਚ ਕੀ ਮ- ਯੋਗਦਾਨ ਪਾ ਰਹੇ ਹੋ? ਤੁਸੀਂ ਚੰਗੇ ਨਾਗਰਿਕ ਹੋ, ਤੁਸੀਂ ਕਦੀ ਕਿਸੇ ਨੌਜਵਾਨ ਨੂੰ ਖੜਾ ਕੇ ਸਮਝਾਇਆ ਵੀ ਬੇਟਾ ਹਾਂ ਬਣਦੀ ਹੈਗੀ ਹੈ।
ਹੂੰ। ਕਿਉਂਕਿ ਆਪਣੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਹੂੰ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ 'ਤੇ ਧਿਆਨ ਦੇਣਾ ਚਾਹੀਦਾ।
ਸਰ ਉਹ ਇਹ ਦੇਖੋ ਜਿਵੇਂ ਮਾਹੌਲ ਮਾਹੌਲ ਆਪਾਂ ਗੱਲ ਕਰਦੇ ਕਿ ਮਾਹੌਲ ਕਿਹਨੇ ਬਣਾਉਣਾ ਨਾ, ਆਪਾਂ ਨੇ ਹੀ ਬਣਾਉਣਾ, ਕਿ ਚੰਗਾ ਮਾਹੌਲ ਬਣਾਵਾਂਗੇ ਤਾਂ ਚੰਗਾ ਵਧੀਆ ਹੋਵੇਗਾ।
ਹੂੰ ਹੂੰ
ਕਿ ਜਿੱਦਾਂ ਦਾ ਜਿਵੇਂ ਹੁਣ ਲੁੱਟਾਂ ਖੋਹਾਂ ਦੀ ਗੱਲ ਕਰ ਰਹੇ ਹਾਂ ਕਿ ਨੌਜਵਾਨ ਇੱਕ ਸ਼ੁਰੂਆਤ ਕਰਤਾ, ਹੌਲੀ ਹੌਲੀ ਦੇਖ ਕੇ ਫਿਰ ਜਿਹੜੇ ਜਿਹੜੇ ਆਪਾਂ ਗਰੋਹ ਦੇ ਵਿੱਚ ਆਉਣਾ, ਗਰੁੱਪ ਦੇ ਵਿੱਚ ਆਉਂਦੇ ਨੇ, ਉਵੇਂ ਹੀ ਕਰਦੇ ਨੇ।
ਹੂੰ ਹੂੰ ਬਿਲਕੁਲ, ਗਰੁੱਪ 'ਚ ਜਿਹੜੇ ਲੋਕ ਹੁੰਦੇ ਆ ਉੱਦਾਂ ਦਾ ਜਿਹੜਾ ਮਾਹੌਲ ਬਣ ਜਾਂਦਾ ਹੈਗਾ।
ਹੂੰ।
ਜੇ ਆਪਾਂ ਦਸ ਦਿਨ ਸ- ਸਤਸੰਗ ਸੁਣਨ ਚਲੇ ਜਾਈਏ ਨਾ, ਤਾਂ ਆਪਣਾ ਮਾਹੌਲ ਉਹੀ ਜਿਹਾ ਹੋ ਜਾਊਗਾ।
ਹੂੰ। ਉਵੇਂ ਦਾ ਹੋ ਜਾਂਦਾ ਜੀ।
ਜੇ ਆਪਾਂ ਦਸ ਦਿਨ ਫਿਲਮਾਂ ਦੇਖਣ ਚਲੇ ਜਾਈਏ ਤਾਂ ਆਪਣੇ ਦਿਮਾਗ 'ਤੇ ਫਿਰ ਉਹੀ ਜਿਹੇ ਗਾਣੇ ਘੁੰਮਣ ਲੱਗ ਜਾਂਦੇ।
ਹੂੰ, ਕਿ ਦੁਬਾਰਾ ਫੇਰ ਕਹਾਂਗੇ ਵੀ ਆਪਾਂ ਉਹ ਦੇਖ ਕੇ ਆਈਏ।
ਫਿਰ ਆਪਾਂ ਤੁਰਦੇ ਫਿਰਦੇ ਵੀ ਉਹ ਗੀਤ ਗਾਵਾਂਗੇ ਜਿਹੜੇ ਫਿਲਮਾਂ 'ਚ ਸੁਣੇ ਹੁੰਦੇ ਨੇ।
ਹੂੰ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਸਰ ਦਰਸ਼ਕਾਂ ਨੂੰ?
ਪ੍ਰਭਾਵ ਪੈਂਦਾ। ਮੈਂ ਬਿਲਕੁਲ ਜਾਣ ਲੱਗੇ ਇੱਕੋ ਹੀ ਅਪੀਲ ਕਰਾਂਗਾ, ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ ਲੜਕੇ ਅਤੇ ਲੜਕੀਆਂ ਨੇ, ਕਿਉਂਕਿ ਹੁਣ ਅੱਜ ਇਹਨਾਂ ਕੰਮਾਂ ਦੇ ਵਿੱਚ ਲੜਕੀਆਂ ਵੀ ਕਿਤੇ ਪਿੱਛੇ ਨਹੀਂ ਰਹੀਆਂ ਹੈਗੀਆਂ ਨਸ਼ੇ ਪੱਤੇ ਦੇ ਵਿੱਚ ਜਾਂ ਹੋਰ ਕੋਈ ਵੀ।
ਹੂੰ। ਜੀ।
ਤੁਸੀਂ ਹੁਣ ਦਾ ਸਵਾਦ ਲੈਂਦੇ ਲੈਂਦੇ ਆਪਣੀ ਅਗਲੀ ਜ਼ਿੰਦਗੀ ਖਰਾਬ ਨਾ ਕਰੋ।
ਹੂੰ
ਹੁਣ ਚੰਗਾ ਲੱਗਦਾ ਹੋਏਗਾ ਕਿ ਬੀਅਰ ਦੀ ਬੋਤਲ ਲੈ ਕੇ ਅਸੀਂ ਰਾਤ ਨੂੰ ਜਸ਼ਨ ਮਨਾ ਰਹੇ ਹਾਂ, ਘੁੰਮ ਰਹੇ ਹਾਂ, ਫਿਰ ਰਹੇ ਹਾਂ, ਸ਼ੋਰ ਸ਼ਰਾਬਾ ਕਰ ਰਹੇ ਹਾਂ, ਪਰ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਜਦੋਂ ਤੁਹਾਨੂੰ ਸਰੀਰਕ ਤੌਰ ਦੇ ਉੱਪਰ ਤੰਗ ਕਰਨਗੀਆਂ, ਤੁਸੀਂ ਕਿਤੇ ਕਾਮਯਾਬੀ ਨਹੀਂ ਪਾਓਗੇ, ਤੁਹਾਡਾ ਕੰਮਕਾਰ ਸੈੱਟ ਨਹੀਂ ਹੋਊਗਾ, ਫਿਰ ਬੜੀ ਦਿੱਕਤ ਆਉਣੀ ਹੈ।
ਹੂੰ ਜੀ।
ਫਿਰ ਚੇਤੇ ਆਉਣਾ ਕਿ ਜਿਹੜੇ ਗੱਲਾਂ ਬਜ਼ੁਰਗ ਕਹਿੰਦੇ ਸੀ ਉਹ ਸੁਣ ਲੈਣੀ ਚਾਹੀਦੀ ਸੀਗੀ।
ਹੂੰ
ਤੇ ਤੁਸੀਂ ਵੀ ਕੋਸ਼ਿਸ਼ ਕਰੋ, ਮਿਹਨਤ ਕਰੋ। ਅੱਜ ਤਾਂ ਵੈਸੇ ਬੜਾ ਵਧੀਆ ਸਮਾਂ ਚੱਲ ਰਿਹਾ ਹੈਗਾ, ਚਲੋ ਆਪਾਂ ਸੋਸ਼ਲ ਮੀਡੀਆ 'ਤੇ ਹੀ ਬੈਠੇ ਇਹ ਵੀ ਗੱਲ ਕਰ ਲੈਂਦੇ ਹੈਗੇ ਆ ਜਾਂਦੇ ਜਾਂਦੇ ਵੀ ਤੁਸੀਂ ਹੋਰ ਨਹੀਂ ਆਪਣੇ ਘਰ ਦੇ ਵਿੱਚੋਂ ਵਲੋਗਿੰਗ ਕਰੋ।
ਹੂੰ ਹੂੰ
ਅੱਜ ਕੱਲ੍ਹ ਵਲੋਗਰਾਂ ਦਾ ਬੜਾ ਜ਼ਮਾਨਾ ਹੈਗਾ, ਬੜੇ ਵਲੋਗਰ ਬੜੇ ਦੇਖਦੇ ਵੀ ਨੇ ਤਾਂ ਹੁਣ ਤੋਂ ਉਸ ਤੋਂ ਇਨਕਮ ਵੀ ਅਰਨ ਹੁੰਦੀ ਹੈ।
ਜ਼ਮਾਨਾ ਹੈ, ਜ਼ਿਆਦਾਤਰ ਲੋਕ ਬਹੁਤ ਦੇਖਦੇ ਨੇ ਇਹ ਚੀਜ਼ਾਂ, ਜ਼ਿਆਦਾ ਦੇਖਦੇ ਨੇ। ਹੂੰ ਇਨਕਮ ਵੀ ਆਉਂਦੀ ਹੈ।
ਮੈਂ ਦੇਖਿਆ ਵੀ ਜੇ ਤੁਹਾਡੇ ਕੋਲ ਟੈਲੈਂਟ ਹੈਗਾ ਉਹਨੂੰ ਤੁਸੀਂ ਇਸ ਤਰ੍ਹਾਂ ਵੀ ਪੇਸ਼ ਕਰ ਸਕਦੇ ਹੋ। ਪਹਿਲਾਂ ਤਾਂ ਕਿਸੇ ਪਲੇਟਫਾਰਮ 'ਤੇ ਤੁਸੀਂ ਮੁਹਤਾਜ ਹੁੰਦੇ ਸੀਗੇ, ਪਰ ਹੁਣ ਤਾਂ ਪਲੇਟਫਾਰਮ ਹੀ ਤੁਹਾਡੇ ਆਪਣੇ ਹੱਥਾਂ 'ਚ ਹੈਗਾ, ਜਿਵੇਂ ਮਰਜ਼ੀ ਉਹਨੂੰ ਇਸਤੇਮਾਲ ਕਰੋ।
ਹੂੰ ਆਪਣੇ ਹੱਥਾਂ 'ਚ ਹੈਗਾ ਜੀ। ਹੂੰ
ਜੀ, ਇਹ ਕਹਿਣਾ ਇਹ ਮੇਰਾ ਕਹਿਣਾ ਹੈਗਾ ਕਿ ਗੁਜ਼ਾਰਿਸ਼ ਹੈ ਕਿ ਪੰਜਾਬ ਨੂੰ ਜੇਕਰ ਆਪਾਂ ਬਚਾਉਣਾ ਹੈਗਾ ਤਾਂ ਆਪਾਂ ਵੀ ਯੋਗਦਾਨ ਪਾਈਏ, ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਰੰਗਲਾ ਪੰਜਾਬ ਬਣਾਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਨੇ।
ਹੂੰ ਹੂੰ
ਹੋ ਸਕਦਾ ਪੋਲੀਟੀਕਲ ਤੌਰ ਦੇ ਉੱਪਰ ਉਹਨਾਂ ਦੇ ਬਿਆਨਬਾਜ਼ੀ ਕਿਸੇ ਨੂੰ ਸਹੀ ਲੱਗੇ ਨਾ ਲੱਗੇ, ਪਰ ਠੀਕ ਹੈ ਜੇ ਉਹਨਾਂ ਨੇ ਕਿਹਾ ਵੀ ਹੈ ਵੀ ਆਪਾਂ ਨੂੰ ਰੰਗਲਾ ਬਣਾਉਣਾ ਤਾਂ ਆਪਾਂ ਵੀ ਕੋਸ਼ਿਸ਼ ਕਰੀਏ ਕਿ ਉਹਨਾਂ ਦੇ ਇਸ ਸੁਪਨੇ ਦੇ ਵਿੱਚ ਆਪਣਾ ਕੋਈ ਯੋਗਦਾਨ ਪਾਈਏ।
ਹੂੰ ਜੀ। ਦੇਖੋ, ਜਿਵੇਂ ਕਿਰਨ ਜੀ ਨੇ ਵੀ ਕਿਹਾ ਕਿ ਸਾਨੂੰ ਮਿਹਨਤ ਕਰਨ ਦੀ ਲੋੜ ਹੈ, ਕਿ ਆਪਣੀ ਸੋਚ ਨੂੰ ਵੱਡੀ ਕਰਨ ਦੀ ਲੋੜ ਹੈ, ਨਾ ਕਿ ਅਸੀਂ ਕਿ ਲੁੱਟਾਂ ਖੋਹਾਂ ਕਰਕੇ ਆਪਣੇ ਸਿਰਫ ਓਨਲੀ ਨਸ਼ੇ ਦੀ ਪੂਰਤੀ ਦੇ ਲਈ ਹੀ ਆਪਾਂ ਲੁੱਟਾਂ ਖੋਹਾਂ ਕਰ ਰਹੇ ਹਾਂ। ਕਿ ਮਿਹਨਤ ਕਰੋ, ਆਪਣੇ ਪੈਰਾਂ ਸਿਰ ਖੜੇ ਹੋ, ਕਿਉਂਕਿ ਦਸ ਨੌਹਾਂ ਦੀ ਕਿਰਤ ਕਮਾਈ ਦੇ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਨਾ ਕਿ ਲੁੱਟਾਂ ਖੋਹਾਂ ਦੇ ਨਾਲ। ਅੱਗੇ ਵੀ ਅਜਿਹੇ ਅਸੀਂ ਵਿਸ਼ੇ ਲੈ ਕੇ ਆਉਂਦੇ ਰਹਾਂਗੇ। ਹੁਣ ਜੁੜੇ ਰਹੋ aone punjabi tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।